Sikh ਕਦੇ ਵੀ ਭਾੜੇ ਦੇ ਟੱਟੂ ਨਹੀਂ ਰਹੇ। ਅੱਜ ਆਪਾਂ ਕਹਿੰਦੇ ਆ ਫਲਾਣਾ ਕੰਮ ਕਰਦੇ ਤੁਹਾਨੂੰ ਇਹ ਇਨਾਮ ਦੇਵਾਂਗੇ। Sikh ਲਈ ਇਨਾਮ ਹੈ ਤੇ ਗੁਰੂ ਸਾਹਿਬ ਦੀ ਸ਼ਹੀਦੀ ਇਨਾਮ ਹੈ। Sikh ਕਦੇ ਪੈਸਿਆਂ ਵਾਸਤੇ ਨਹੀਂ ਲੜਿਆ। Sikh ਕਰੈਕਟਰਿਸਟਿਕ ਨੂੰ ਨਾ ਬਦਲੋ। ਇੰਨੀਆਂ ਕੋਈ ਬੇਨਤੀਆਂ।
ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਇਕਤਦਾਰ ਚੀਮਾ, ਜਿੰਦਾ ਤਾਲੁਕ ਪਾਕਿਸਤਾਨ ਤੋਂ ਆਇਆ, ਸਿੱਖਾਂ ਦੀ ਗੱਲ ਕਰ ਰਿਹਾ ਹੈ, Khalistan ਦੀ ਗੱਲ ਕਰ ਰਿਹਾ, Khalistan ਦੇ ਫਿਊਚਰ ਦੀ ਗੱਲ ਕਰ ਰਿਹਾ ਹੈ ਕਿ Khalistan ਤਹਿਰੀਕ ਮਜ਼ਬੂਤ ਹੋ ਰਹੀ ਹੈ ਜਾਂ ਕਮਜ਼ੋਰ ਹੋ ਰਹੀ ਹੈ। ਹਿੰਦੁਸਤਾਨ ਦੇ ਅੰਦਰ ਨਰਿੰਦਰ ਮੋਦੀ ਦਾ ਗੋਦੀ ਮੀਡੀਆ ਜਿਹੜਾ ਬਾਰ-ਬਾਰ ਇਹ ਗੱਲ ਕਰਦਾ ਹੈ ਕਿ ਖਾਲਿਸਤਾਨੀਆਂ ਨੂੰ ਕਦੀ ਵੀ ਅਸੀਂ ਨਹੀਂ ਛੱਡਾਂਗੇ, Khalistan ਨਹੀਂ ਬਣਨ ਦਿਆਂਗੇ, ਉਹਨਾਂ ਦੇ ਬਾਰੇ ਇਕਤਦਾਰ ਚੀਮਾ ਨੇ ਅੱਜ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਚੱਲਦੇ ਹਾਂ ਵੀਡੀਓ ਦੀ ਤਰਫ, ਫਿਰ ਕਰਨੇ ਹਾਂ ਗੱਲਬਾਤ।
ਝੂਠਾ ਜਿਹਾ ਇੱਕ ਨੈਰੇਟਿਵ ਬਣਿਆ ਹੋਇਆ ਨਾ ਦੁਨੀਆ ਦੇ ਵਿੱਚ ਕਿ ਗਾਂਧੀ ਨੇ ਬੜੀ ਸਟਰਗਲ ਕੀਤੀ, ਜਿਨਾਹ ਨੇ ਬੜੀ ਸਟਰਗਲ ਕੀਤੀ, ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਹਿੰਦੁਸਤਾਨ ਕਦੇ ਆਜ਼ਾਦ ਨਹੀਂ ਸੀ ਹੋਇਆ, ਉੱਥੇ ਸਿਰਫ ਟਰਾਂਸਫਰ ਆਫ ਪਾਵਰ ਹੋਈ ਸੀ। ਉਹ ਟਰਾਂਸਫਰ ਆਫ ਪਾਵਰ ਦੁਨੀਆ ਦੇ ਜਿਹੜੇ ਸੌ ਦੇਸ਼ਾਂ 'ਚ ਹੋਈ ਆ, ਉਹ ਇਸ ਮੁਲਕ ਨੇ ਕਰਾਈ। ਮਾਰਸ਼ਲ ਪਲਾਨ ਦੇ ਕੇ ਸੈਕੰਡ ਵਰਲਡ ਵਾਰ ਦੇ ਬਾਅਦ ਦੁਨੀਆ ਨੂੰ ਮਜਬੂਰ ਕੀਤਾ ਕਿ ਦੁਨੀਆ ਨੂੰ ਡੀਕਲੋਨਲਾਈਜ਼ ਕਰੋ, ਉੱਥੇ ਨਵੇਂ ਦੇਸ਼ ਹੋਂਦ ਚ ਆਏ। ਉਹ ਜਿਨ੍ਹਾਂ ਨੇ ਹਿੰਦੁਸਤਾਨ ਦਾ ਬਟਵਾਰਾ ਕਰਵਾਇਆ, ਉਹ ਜਿਨ੍ਹਾਂ ਨੇ ਪਾਕਿਸਤਾਨ ਬਣਵਾਇਆ, ਉਹ ਜਿਨ੍ਹਾਂ ਨੇ ਅਫਰੀਕਾ 'ਚ ਦੇਸ਼ ਬਣਾਏ, ਤੁਹਾਡੇ ਨਾਲ ਖੜੇ ਨੇ। ਔਰ ਉਹ ਸਮਾਂ ਦੂਰ ਨਹੀਂ ਜਦੋਂ ਸਾਡਾ ਆਪਣਾ ਕੌਮੀ ਘਰ Khalistan ਜ਼ਰੂਰ ਹੋਂਦ ਚ ਆਏਗਾ। ਬਹੁਤ ਸਾਰੇ ਬੰਦੇ ਭੈਭੀਤ ਹੋ ਜਾਂਦੇ ਆ ਨਾ, ਕਈ ਜਿਹੜੇ Khalistan ਦੇ ਵਿਰੋਧੀ ਆ, ਉਹ ਕਹਿੰਦੇ ਜੀ ਐਡੀ ਵੱਡੀ ਇੰਡੀਆ ਦੀ ਫੌਜ, ਐਡਾ ਵੱਡਾ ਉਹਦੇ ਕੋਲ ਆਰਮੀ ਕੰਪਲੈਕਸ, ਆਪਾਂ Khalistan ਕਿੱਦਾਂ ਲੈ ਲਾਂਗੇ? ਭਾਈ, ਇਹ ਜਿਹੜਾ ਵਾ ਨਾ ਭਾਈ ਚਾਹ ਚਾਹ ਵਾਲਾ, ਇਹਨੇ ਆਪ ਹੀ ਮੰਨ ਲਿਆ ਕਿ ਕਸ਼ਮੀਰ ਦੇ ਬਾਰਡਰ ਤੇ ਇਹਦੀ ਨੱਬੇ ਹਜ਼ਾਰ ਫੌਜ ਆ ਤੇ ਇਹਦੇ ਕੋਲ ਪੰਜ ਬੰਦੇ ਨਹੀਂ ਫੜੇ ਗਏ। ਤੇਰਾ ਉੱਥੇ ਪੂਰੇ ਦਾ ਪੂਰਾ ਪ੍ਰਸ਼ਾਸਨ ਆ। ਦੂਜੇ ਪਾਸੇ ਤੂੰ ਕਹਿਣਾ ਵੀ ਢਾਈ ਸੌ ਢਾਈ ਸੌ ਮੀਲ ਬੰਦੇ ਟੁਰ ਕੇ ਆਏ, ਉਹਨਾਂ ਆਤੰਕਤ ਕਾਰਵਾਈ ਕੀਤੀ ਤੇ ਇੱਥੋਂ ਅੱਜ ਤੱਕ ਉਹਨਾਂ ਦਾ ਪਤਾ ਹੀ ਨਹੀਂ ਚੱਲਿਆ ਕੌਣ ਹੈ। ਤੂੰ ਤੇ ਆਪਣੀ ਹਾਰ ਆਪ ਹੀ ਮੰਨੀ ਬੈਠਾ। ਇੱਥੋਂ ਹੀ ਪਤਾ ਚੱਲਦਾ ਵੀ ਤੇਰੀ ਫੌਜ ਕਿੰਨੀ ਪ੍ਰੋਫੈਸ਼ਨਲ ਆ। ਜਿਹੜੇ ਕਹਿੰਦੇ ਸੀ ਵੀ ਅਸੀਂ ਖਾਕ 'ਚ ਮਿਲਾ ਦਿਆਂਗੇ, ਮਿੱਟੀ 'ਚ ਮਿਲਾ ਦਿਆਂਗੇ, ਆ ਦੇਖ ਲਓ ਜੋ ਮਿੱਟੀ 'ਚ ਮਿਲਾਇਆ। ਤੂੰ ਲੋਕਾਂ ਨੂੰ ਮਿੱਟੀ 'ਚ ਮਿਲਾਉਂਦਾ ਮਿਲਾਉਂਦਾ ਆਪ ਮਿੱਟੀ 'ਚ ਮਿਲ ਜਾਏਗਾ। ਆਪਣੇ ਮਨ 'ਚ ਅੱਜ ਕੱਲ੍ਹ ਗੋਦੀ ਮੀਡੀਆ ਇਹ ਵੀ ਪਾ ਰਿਹਾ ਵੀ ਇੰਡੀਆ ਦੁਨੀਆ ਦੀ ਚੌਥੀ ਵੱਡੀ ਇਕਨੋਮੀ ਬਣ ਗਈ ਆ, ਜਾਪਾਨ ਨੂੰ ਅਸਾਂ ਜਿਹੜਾ ਵਾ ਉਹ ਪਿੱਛੇ ਛੱਡ ਦਿੱਤਾ ਵਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਜੀਡੀਪੀ 'ਚ ਦੁਨੀਆ ਦੀ ਚੌਥੀ ਵੱਡੀ ਇਕਨੋਮੀ ਆ, ਦੂਸਰੇ ਪਾਸੇ ਗੁਰਬਤ ਦੇ ਵਿੱਚ ਤੁਸੀਂ ਪੰਜਵੇਂ ਨੰਬਰ ਤੇ ਹੋ। ਉੱਥੇ ਸਿਰਫ ਅੰਬਾਨੀ ਅਡਾਨੀ ਜਿਹੜੇ ਆ ਉਹਨਾਂ ਕੋਲ ਪੈਸਾ ਵਾ, ਆਰਐਸਐਸ ਦੇ ਜਿਹੜੇ ਸਟੂਜਿਸ ਆ ਉਹਨਾਂ ਦੇ ਕੋਲ ਪੈਸਾ ਵਾ। ਸਧਾਰਨ ਬੰਦੇ ਦਾ ਜੀਣਾ ਜਿਹੜਾ ਵਾ ਉਹ ਹਰਾਮ ਹੋਇਆ ਉੱਥੇ। ਉਹ ਸਧਾਰਨ ਬੰਦੇ ਨੂੰ ਜੇ ਹਿੰਦੁਸਤਾਨ 'ਚ, ਜੇ Punjab 'ਚ ਕੁਛ ਪ੍ਰਾਪਤ ਹੋਣਾ ਵਾ ਤੇ ਉਹ Khalsa raj ਦੇ ਹੇਠ ਹੋਣਾ। Khalsa ਜੀ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ Khalsa.
ਮੇਰਾ ਖਿਆਲ ਹੈ ਧੁੱਪ ਨਿਕਲ ਆਈ ਆ, ਠੰਡ ਥੋੜ੍ਹੀ ਘੱਟ ਹੋ ਗਈ ਆ, ਤੇ ਜਿਹੜੀ ਸੰਗਤ ਪਿੱਛੇ ਲੰਗਰ ਛਕਦੀ ਹੈ, ਮੈਨੂੰ ਉੱਥੋਂ ਫਤਿਹ ਦੀ ਆਵਾਜ਼ ਨਹੀਂ ਆਈ। ਸੋ ਜਿਹੜੀ ਸੰਗਤ ਪਿੱਛੇ ਇਸ ਸ਼ਹੀਦੀ ਸਮਾਗਮ ਨੂੰ ਲੰਗਰ ਸਮਾਗਮ ਬਣਾਈ ਬੈਠੀ ਆ, ਉਹਨੂੰ ਬੇਨਤੀ ਆ ਕਿ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਮੇਰੇ ਪੰਦਰਾਂ ਮਿੰਟਾਂ 'ਚ ਪੰਜ ਮਿੰਟ ਆਪ ਹੀ ਲੈ ਲਏ ਆ, ਸੋ ਮੈਂ ਸਮਝਦਾ ਕਿ ਸ਼ਾਇਦ ਮੇਰੇ ਕੋਲ ਵੀਹ ਮਿੰਟ ਆ। ਅੱਜ ਈਦ ਦਾ ਦਿਹਾੜਾ ਵਾ, ਮੁਸਲਮਾਨ ਅੱਜ ਪੂਰੀ ਦੁਨੀਆ ਭਰ 'ਚ ਈਦ ਮਨਾ ਰਹੇ ਆ, ਤੇ ਮੇਰੇ ਘਰ ਵਾਲੇ ਕਹਿੰਦੇ ਆ ਵੀ ਤੁਸੀਂ ਪਿਛਲੀ ਈਦ ਤੇ ਵੀ ਘਰ ਨਹੀਂ ਸੀ ਤੇ ਐਸ ਈਦ ਤੇ ਵੀ ਤੁਸੀਂ ਘਰ ਨਹੀਂ ਹੋਣਾ। ਮੈਂ ਕਿਹਾ ਮੇਰੀ ਈਦ ਉਦਣ ਹੋਣੀ ਆ ਜਦੋਂ Khalistan ਹੋਂਦ ਚ ਆਉਣਾ, ਉਨੀ ਦੇਰ ਮੇਰੀ ਈਦ ਕੋਈ ਈਦ ਨਹੀਂ ਹੈਗੀ। ਮੇਰੇ ਕੁਛ ਮਿੱਤਰ ਪੁੱਛਣ ਲੱਗ ਪਏ ਵੀ ਤੁਸੀਂ ਈਦ ਤੇ ਫੇਰ ਚੱਲੇ ਆ। ਮੈਂ ਕਿਹਾ ਅਸੀਂ ਜਿਹੜਾ ਮੁਸਲਮਾਨ ਭਾਈਚਾਰਾ ਉਹ ਈਦ ਕਾਹਦੀ ਮਨਾਉਣਾ? ਕੁਰਬਾਨੀ ਦੀ, ਸ਼ਹਾਦਤ ਦੀ, ਕਿਉਂਕਿ ਜਿਹੜੀ ਸਾਡੀ ਇਬਰਾਹਿਮਿਕ ਫੇਥ ਦੀ ਟ੍ਰੈਡੀਸ਼ਨ ਆ, ਉਹਦੇ ਜਿਹੜੀ ਇਹ ਈਦ ਮਨਾਈ ਜਾਂਦੀ ਆ ਉਹ ਪ੍ਰੋਫਿਟ ਇਬਰਾਹਿਮ ਨੂੰ ਯਾਦ ਕਰਕੇ ਮਨਾਈ ਜਾਂਦੀ ਆ। ਕੁਰਾਨ ਦੇ ਵਿੱਚ ਆ ਤੇ ਇਬਰਾਹਿਮਿਕ ਟ੍ਰੈਡੀਸ਼ਨ 'ਚ ਆ ਵੀ ਰੱਬ ਨੇ ਪੈਗੰਬਰ ਇਬਰਾਹੀਮ ਨੂੰ, ਜਿਹਨੂੰ ਇਬਰਾਹਿਮ ਕਹਿੰਦੇ ਆ, ਉਹਨੂੰ ਕਿਹਾ ਵੀ ਜੇ ਤੂੰ ਮੇਰੇ ਨਾਲ ਪਿਆਰ ਕਰਨਾ ਤੇ ਉਹ 'ਤੇ ਪਹਿਰਾ ਦਿੰਦਿਆਂ ਹੋਇਆਂ ਆਪਣੇ ਮੁੰਡੇ ਮੁੰਡੇ ਨੂੰ ਵਾਰ ਦੇ, ਇਹਨੂੰ ਕੁਰਬਾਨ ਕਰ ਦੇ। ਇਬਰਾਹਿਮ ਨੇ ਜਾਂ ਇਬਰਾਹੀਮ ਨੇ ਉਸ ਗੱਲ ਤੇ ਪਹਿਰਾ ਦਿੱਤਾ ਤੇ ਆਪਣੇ ਪੁੱਤਰ ਇਸਮਾਇਲ ਨੂੰ ਲੈ ਕੇ ਕੁਰਬਾਨ ਕਰਨ ਟੁਰ ਪਿਆ। As per the Islamic tradition ਵੀ ਰੱਬ ਨੇ ਜਦੋਂ ਉਹ ਛੁਰੀ ਫੇਰਨ ਲੱਗਾ ਤੇ ਉਹਦੇ ਥਾਂ ਇੱਕ ਬੱਕਰਾ ਰੱਖ ਦਿੱਤਾ ਤੇ ਛੁਰੀ ਬੱਕਰੇ ਦੇ ਗਲ ਤੇ ਫਿਰ ਗਈ, ਤੇ ਉਹਦੀ ਯਾਦ ਮੁਸਲਮਾਨ ਮਨਾਉਂਦੇ। ਮੈਂ ਕਿਹਾ ਤੁਸੀਂ ਤੇ ਇਸ ਗੱਲ ਦੀ ਯਾਦ ਮਨਾਉਂਦੇ ਹੋ, ਮੈਂ ਉਸ ਗੁਰੂ ਨੂੰ ਯਾਦ ਕਰਨ ਚੱਲਾ ਵਾਂ ਜਿਹਨੇ ਆਮ ਮਨੁੱਖਤਾ ਲਈ ਕੁਰਬਾਨੀ ਦਿੱਤੀ। ਭਾਈ ਸਾਹਿਬ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ, ਅਸੀਂ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਦੇ ਹਾਂ ਤੇ ਅਸੀਂ ਚੰਦੂ ਤੱਕ ਗੱਲ ਸੀਮਤ ਕਰ ਦਿੰਦੇ ਹਾਂ। ਮੈਂ ਇੱਥੇ ਅੱਜ ਕੱਲ੍ਹ ਵੈਸੇ ਕਈ ਬੰਦੇ ਆ ਜਿਨ੍ਹਾਂ ਨਾ ਹਿਸਟਰੀ ਪੜ੍ਹੀ ਨਾ ਕਦੇ ਹਿਸਟੋਰੀਓਗ੍ਰਾਫੀ ਪੜ੍ਹੀ, ਆਪਣੇ ਆਪ ਨੂੰ ਹਿਸਟੋਰੀਅਨ ਕਹਿੰਦੇ ਆ। ਮੈਂ ਐਮਫਿਲ ਮੇਰਾ ਹਿਸਟਰੀ 'ਚ ਆ, ਕੋਈ ਹਿਸਟਰੀ ਦਾ ਆਪਣੇ ਆਪ ਨੂੰ ਸਟੂਡੈਂਟ ਕਹਿਣਾ। ਗੁਰੂ ਸਾਹਿਬ ਦੀ ਸ਼ਹੀਦੀ ਐਡਾ ਵੱਡਾ ਮੈਸੇਜ ਹੈ ਹਿਊਮੈਨਿਟੀ ਲਈ। ਗੁਰੂ ਸਾਹਿਬ ਦੀ ਸ਼ਹੀਦੀ ਚੰਦੂ ਤੱਕ ਸੀਮਤ ਨਾ ਕਰਿਆ ਕਰੋ। ਮੈਂ ਬਹੁਤ ਪਹਿਲਾਂ ਡਾਕਟਰ ਪ੍ਰੀਤਪਾਲ ਇੱਥੇ ਬੈਠੇ ਆ, ਮਹਾਰਾਜ ਦੇ ਸ਼ਹੀਦੀ ਸਮਾਗਮ 'ਚ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਕਿਹਾ ਸੀ, ਉੱਥੇ ਦੀ ਏਜੰਸੀਆਂ ਕਿਹਾ ਵੀ ਇਹ ਪੇਪਰ ਪੜ੍ਹਨ ਨਹੀਂ ਦੇਣਾ, ਕਿਉਂਕਿ ਜਹਾਂਗੀਰ ਨੇ ਆਪਣੀ ਆਤਮ ਕਥਾ ਤੁਜ਼ਕੇ ਜਹਾਂਗੀਰੀ 'ਚ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਲਿਖਿਆ ਵਾ। ਉਹਦੇ 'ਚੋਂ ਕਲੀਅਰਲੀ ਲਿਖ ਰਿਹਾ ਵਾ ਕਿ ਸਿਰਫ ਉਸ ਵੇਲੇ Sikh ਤਾਂ ਹੈ ਨਹੀਂ ਸੀ, ਕਿ ਬਹੁਤ ਸਾਰੇ ਹਿੰਦੂ ਜਿੱਥੇ ਗੁਰੂ ਸਾਹਿਬ ਦੇ ਲਈ ਸ਼ਰਧਾ ਰੱਖਦੇ, ਉੱਥੇ ਮੁਸਲਮਾਨ ਵੀ ਸ਼ਰਧਾ ਰੱਖਣ ਲੱਗ ਪਏ ਆ। ਜਹਾਂਗੀਰ ਬਾਦਸ਼ਾਹ ਨੂੰ ਆਪਣੀ ਅਥਾਰਟੀ ਗੁਰੂ ਸਾਹਿਬ ਦੀ ਅਥਾਰਟੀ ਦੇ ਸਾਹਮਣੇ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ। ਉਹਨੂੰ ਆਪਣਾ ਰਾਜ ਗੁਰੂ ਸਾਹਿਬ ਦੇ ਸਾਹਮਣੇ ਬਹੁਤ ਛੋਟਾ ਨਜ਼ਰ ਆ ਰਿਹਾ, ਕਿਉਂਕਿ ਜਹਾਂਗੀਰ ਬਾਦਸ਼ਾਹ ਜਿਹੜਾ ਵਾ ਉਹ ਜੋਧਾਬਾਈ ਦਾ ਪੁੱਤਰ ਆ।
ਜਹਾਂਗੀਰ ਬਾਦਸ਼ਾਹ ਅਕਬਰ ਦਾ ਪੁੱਤਰ ਆ। ਅਕਬਰ ਮੁਸਲਮਾਨ ਨਹੀਂ, ਅਕਬਰ ਨੇ ਆਪਣਾ ਧਰਮ ਚਲਾਇਆ ਹੈ। ਉਸ ਧਰਮ ਦਾ ਨਾਂ ਦੀਨ ਇਲਾਹੀ ਹੈ। ਉਹ ਧਰਮ ਇਸਲਾਮ ਦਾ ਪੈਰੋਕਾਰ ਨਹੀਂ। ਉਹਦੀ ਮਾਂ ਹਿੰਦੂ ਆ। ਉਹਦਾ ਪਿਓ ਕਹਿੰਦਾ ਕਿ ਮੈਂ ਜ਼ਿੱਲੇ ਇਲਾਹੀ ਆ, ਮੈਂ ਰੱਬ ਦਾ ਸਾਇਆ ਵਾਂ ਦੁਨੀਆ ਦੇ ਉੱਤੇ। ਤੇ ਜਦੋਂ ਅਕਬਰ ਜਾਂਦਾ ਤੇ ਉਹਦੇ ਬਾਅਦ ਜਹਾਂਗੀਰ ਵੀ ਜ਼ਿੱਲੇ ਇਲਾਹੀ ਬਣ ਕੇ ਬਹਿ ਜਾਂਦਾ ਵੀ ਮੈਂ ਦੁਨੀਆ ਤੇ ਰੱਬ ਦਾ ਸਾਇਆ ਵਾਂ। ਧਰਮ ਇਸਲਾਮ ਨੂੰ ਲੈ ਲਓ, ਤੌਹੀਦ ਦੀ ਗੱਲ ਕਰ ਲਓ, ਕੋਈ ਰੱਬ ਦਾ ਸਾਇਆ ਨਹੀਂ ਬਣ ਸਕਦਾ। ਰੱਬ ਰੱਬ ਹੀ ਹੈ। ਔਰ ਗੁਰੂ ਸਾਹਿਬ ਦੀ ਸ਼ਹੀਦੀ ਨੇ ਸਾਬਤ ਕੀਤਾ ਕਿ ਮੈਂ ਸਿਰਫ ਇੱਕ ਅਕਾਲ ਪੁਰਖ ਦੇ ਸਾਹਮਣੇ ਝੁਕਾਂਗਾ, ਤੇਰੇ ਸਾਹਮਣੇ ਨਹੀਂ ਝੁਕਦਾ, ਨਾ ਹੀ ਤੇਰੀ ਬਾਦਸ਼ਾਹੀ ਨੂੰ ਕੁਝ ਸਮਝਦਾ। ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ, ਤੇਰਾ ਕੀ ਕੀਆ ਮੀਠਾ ਲਾਗੇ, ਉਹਨਾਂ ਦੀ ਇਹ ਸ਼ਹੀਦੀ ਅਕਾਲ ਪੁਰਖ ਨੂੰ ਸਮਰਪਿਤ ਸੀ ਉਸ ਜ਼ਮਾਨੇ 'ਚ, ਜਦੋਂ ਇੱਕ ਹਿੰਦੂ ਮਾਂ ਦਾ ਤੇ ਦੀਨੇ ਇਲਾਹੀ ਦੇ ਪੈਰੋਕਾਰ ਅਕਬਰ ਬਾਦਸ਼ਾਹ ਦਾ ਪੁੱਤਰ ਜਹਾਂਗੀਰ ਹਿੰਦੁਸਤਾਨ ਤੇ ਰਾਜ ਕਰਦਾ ਸੀ। ਇਹਨਾਂ ਸ਼ਹੀਦੀਆਂ ਦਾ ਕੋਈ ਦੇਣ ਦੇ ਸਕਦੇ ਹੋ? ਇੱਥੇ ਕੋਈ ਬੱਕਰਾ ਨਹੀਂ ਆਇਆ ਛੁਰੀ ਦੇ ਥੱਲੇ। ਜਦੋਂ ਮਾਤਾ ਗੁਜਰੀ ਦੇ ਲਾਲ ਪੰਥ ਦੇ ਉੱਤੋਂ ਵਾਰੇ ਗਏ, ਉੱਥੇ ਕੋਈ ਬੱਕਰਾ ਨਹੀਂ ਆਇਆ। ਉਹ ਸ਼ਹੀਦੀ ਸੀ ਤੁਹਾਡੇ ਲਈ, ਤੁਹਾਡੀ ਹੋਂਦ ਲਈ ਤੇ ਇਨਸਾਨੀਅਤ ਲਈ। ਇਹੋ ਜਿਹੀ ਸ਼ਹੀਦੀ ਹੋਰ ਇਨਸਾਨਾਂ ਦੀ ਕਿਤੇ ਨਜ਼ਰ ਨਹੀਂ ਆਉਂਦੀ ਇਤਿਹਾਸ ਦੇ ਵਿੱਚ। ਉਹਨਾਂ ਸ਼ਹੀਦਾਂ ਨੂੰ ਆਪਾਂ ਅੱਜ ਯਾਦ ਕਰਨ ਲਈ ਬੈਠੇ ਹਾਂ ਔਰ ਉਹਨਾਂ ਸ਼ਹੀਦਾਂ ਦੀ ਰਾਹ ਤੇ ਚੱਲਦਿਆਂ ਹੋਏ ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੇ ਤੇ ਸਾਡੇ ਸਾਰੇ ਸਿੰਘਾਂ ਨੇ ਦਰਬਾਰ ਸਾਹਿਬ ਤੋਂ ਆਪਣਾ ਲਹੂ ਵਾਰ ਕੇ ਹਮੇਸ਼ਾ ਲਈ ਦਰਬਾਰ ਸਾਹਿਬ ਨੂੰ ਦੁਨੀਆ ਦੇ ਉਸ ਸਥਾਨ ਤੇ ਖੜਾ ਕਰ ਦਿੱਤਾ ਕਿ ਕੱਲ ਅਸੀਂ ਇਸ ਸਮੇਂ ਬਿਲਕੁਲ ਇਸ ਟਾਈਮ ਤੇ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਹੇ ਸਾਂ। ਯੂਨਾਈਟਿਡ ਸਟੇਟਸ ਕਾਂਗਰਸ ਜਿਹੜਾ ਇਸ ਮੁਲਕ ਦਾ ਪਾਰਲੀਮੈਂਟ ਹੈ, ਇਸ ਮੁਲਕ ਦਾ ਪਾਰਲੀਮੈਂਟ ਜਿਹੜਾ ਦੁਨੀਆ ਦਾ ਸਭ ਤੋਂ ਪ੍ਰਭਾਵਸ਼ਾਲੀ ਪਾਰਲੀਮੈਂਟ ਹੈ, ਜਿੱਥੇ ਦੁਨੀਆ ਦੇ ਫੈਸਲੇ ਹੁੰਦੇ ਨੇ, ਉੱਥੇ ਦੀ ਕਾਂਗਰਸ ਦੇ ਵਿੱਚ ਇਹਨਾਂ ਸਾਰਿਆਂ ਸ਼ਹੀਦਾਂ ਦੀ ਲਈ ਅਰਦਾਸ ਹੋਈ। ਸਮੂਹ ਸ਼ਹੀਦਾਂ ਨੂੰ ਭਾਈ ਸਾਹਿਬ ਨੇ ਸਪੀਕਰ ਦੀ ਮੌਜੂਦਗੀ 'ਚ, ਇਸ ਮੁਲਕ ਦੇ ਕਾਂਗਰਸਮੈਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਸਭ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਹ ਛੋਟੀ ਜਿਹੀ ਗੱਲ ਨਹੀਂ। ਇੱਕ ਕੱਲ ਉਹ ਭਾਰਤ ਸਰਕਾਰ ਜਿਹਨੇ ਇਕਤਾਲੀ ਸਾਲ ਲਾਏ ਇਹ ਭੰਡੀ ਪ੍ਰਚਾਰ ਕਰਦਿਆਂ ਕਿ ਇਹ ਵੱਖਵਾਦੀ ਸੀ, ਇਹ ਅੱਤਵਾਦੀ ਸੀ, ਇਹ ਟੈਰਰਿਸਟ ਸੀ, ਉਹ ਸਾਰੇ ਦੇ ਸਾਰੇ ਦੇ ਮੂੰਹ ਤੇ ਕੱਲ ਉਸ ਵੇਲੇ ਚੰਡ ਪਈ ਜਦੋਂ ਕੱਲ ਇਸ ਦੇਸ਼ ਦੇ ਕਾਂਗਰਸਮੈਨਾਂ ਨੇ ਸਾਡੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਦੁਨੀਆ ਦੀ ਸਭ ਤੋਂ ਵੱਡੀ ਪਾਰਲੀਮੈਂਟ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ। ਕੱਲ ਤੱਕ Khalsa ਪੰਥ ਉਸ ਕਾਂਗਰਸ ਦੇ ਬਾਹਰ Khalistan ਜ਼ਿੰਦਾਬਾਦ ਦਾ ਨਾਅਰਾ ਲਾਉਂਦਾ ਸੀ। ਅੱਜ ਮਹਾਰਾਜ ਨੇ ਉਹਨਾਂ ਲੋਕਾਂ ਦੀ ਮਿਹਨਤ ਦੀ ਸਦਕਾ American Sikh Caucus East Coast Coordination Committee ਨੇ ਜਿਹੜੀ ਬਾਰਾਂ ਸਾਲ ਲੌਬਿੰਗ ਕੀਤੀ ਹੈ, ਤੇਰਾਂ ਸਾਲ ਨਿਸ਼ਕਾਮਤਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਸਦਕਾ ਕੱਲ ਮੈਂ ਕਾਂਗਰਸ ਖਲੋ ਕੇ Khalistan ਜ਼ਿੰਦਾਬਾਦ ਦਾ ਨਾਅਰਾ ਲਾਇਆ। ਔਰ ਇਹ ਉਹ ਸਮਾਂ ਦੂਰ ਨਹੀਂ ਜਦੋਂ ਪੂਰੀ ਦੁਨੀਆ 'ਚ Khalistan ਜ਼ਿੰਦਾਬਾਦ ਹੋਏਗਾ।
ਜਿਹੜੇ ਉਹ ਲੋਕ ਜਿਨ੍ਹਾਂ ਨੇ ਇਹ ਜਿਹੜਾ, ਮੈਂ ਅੱਗੇ ਵੀ ਆਪਣੇ ਕਈ ਵਾਰੀ ਆਪ ਜੀ ਨੂੰ ਬੇਨਤੀ ਕੀਤੀ ਆ ਵੀ ਇਹ ਜਿਹੜਾ ਝੂਠਾ ਜਿਹਾ ਇੱਕ ਨੈਰੇਟਿਵ ਬਣਿਆ ਹੋਇਆ ਨਾ ਦੁਨੀਆ ਦੇ ਵਿੱਚ ਕਿ ਗਾਂਧੀ ਨੇ ਬੜੀ ਸਟਰਗਲ ਕੀਤੀ, ਜਿਨਾਹ ਨੇ ਬੜੀ ਸਟਰਗਲ ਕੀਤੀ, ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਹਿੰਦੁਸਤਾਨ ਕਦੇ ਆਜ਼ਾਦ ਨਹੀਂ ਸੀ ਹੋਇਆ, ਉੱਥੇ ਸਿਰਫ ਟਰਾਂਸਫਰ ਆਫ ਪਾਵਰ ਹੋਈ ਸੀ। ਉਹ ਟਰਾਂਸਫਰ ਆਫ ਪਾਵਰ ਦੁਨੀਆ ਦੇ ਜਿਹੜੇ ਸੌ ਦੇਸ਼ਾਂ 'ਚ ਹੋਈ ਆ, ਉਹ ਇਸ ਮੁਲਕ ਨੇ ਕਰਾਈ ਸੀ। ਮਾਰਸ਼ਲ ਪਲਾਨ ਦੇ ਕੇ ਸੈਕਿੰਡ ਵਰਲਡ ਵਾਰ ਦੇ ਬਾਅਦ ਦੁਨੀਆ ਨੂੰ ਮਜਬੂਰ ਕੀਤਾ ਕਿ ਦੁਨੀਆ ਨੂੰ ਡੀਕਲੋਨਲਾਈਜ਼ ਕਰੋ, ਉੱਥੇ ਨਵੇਂ ਦੇਸ਼ ਹੋਂਦ ਚ ਆਏ। ਉਹ ਜਿਨ੍ਹਾਂ ਨੇ ਹਿੰਦੁਸਤਾਨ ਦਾ ਬਟਵਾਰਾ ਕਰਵਾਇਆ, ਉਹ ਜਿਨ੍ਹਾਂ ਨੇ ਪਾਕਿਸਤਾਨ ਬਣਵਾਇਆ, ਉਹ ਜਿਨ੍ਹਾਂ ਨੇ ਅਫਰੀਕਾ 'ਚ ਦੇਸ਼ ਬਣਾਏ, ਤੁਹਾਡੇ ਨਾਲ ਖੜ੍ਹੇ ਨੇ। ਔਰ ਉਹ ਸਮਾਂ ਦੂਰ ਨਹੀਂ ਜਦੋਂ ਸਾਡਾ ਆਪਣਾ ਕੌਮੀ ਘਰ Khalistan ਜ਼ਰੂਰ ਹੋਂਦ ਚ ਆਏਗਾ। ਦੂਜਾ, ਜਿਹੜੇ ਬਹੁਤ ਸਾਰੇ ਬੰਦੇ ਭੈਭੀਤ ਹੋ ਜਾਂਦੇ ਆ ਨਾ ਕਈ ਜਿਹੜੇ Khalistan ਦੇ ਵਿਰੋਧੀ ਆ, ਉਹ ਕਹਿੰਦੇ ਜੀ ਐਡੀ ਵੱਡੀ ਇੰਡੀਆ ਦੀ ਫੌਜ, ਐਡਾ ਵੱਡਾ ਉਹਦੇ ਕੋਲ ਆਰਮੀ ਕੰਪਲੈਕਸ, ਆਪਾਂ Khalistan ਕਿੱਦਾਂ ਲੈ ਲਾਂਗੇ? ਭਾਈ ਇਹ ਜਿਹੜਾ ਵਾ ਨਾ ਭਾਈ ਚਾਹ ਚਾਹ ਵਾਲਾ, ਇਹਨੇ ਆਪ ਹੀ ਮੰਨ ਲਿਆ ਕਿ ਕਸ਼ਮੀਰ ਦੇ ਬਾਰਡਰ ਤੇ ਇਹਦੀ ਨੱਬੇ ਹਜ਼ਾਰ ਫੌਜ ਆ ਤੇ ਇਹਦੇ ਕੋਲ ਪੰਜ ਬੰਦੇ ਨਹੀਂ ਫੜੇ ਗਏ। ਜਿਨ੍ਹਾਂ ਨੂੰ ਇਹ ਅੱਤਵਾਦੀ ਕਹਿੰਦਾ, ਉਹ ਪੰਜ ਬੰਦੇ ਨਹੀਂ ਫੜੇ ਗਏ। ਇਹਨੂੰ ਕੋਈ ਇਹ ਤਾਂ ਪੁੱਛੇ ਵੀ ਤੇਰੀ ਨੱਬੇ ਹਜ਼ਾਰ ਫੌਜ ਆ, ਤੇਰਾ ਉੱਥੇ ਪੂਰੇ ਦਾ ਪੂਰਾ ਪ੍ਰਸ਼ਾਸਨ ਆ, ਦੂਜੇ ਪਾਸੇ ਤੂੰ ਕਹਿੰਦਾ ਵੀ ਢਾਈ ਸੌ ਢਾਈ ਸੌ ਮੀਲ ਬੰਦੇ ਟੁਰ ਕੇ ਆਏ, ਉਹਨਾਂ ਆਤੰਕਤ ਕਾਰਵਾਈ ਕੀਤੀ ਤੇ ਇੱਥੋਂ ਅੱਜ ਤੱਕ ਉਹਨਾਂ ਦਾ ਪਤਾ ਹੀ ਨਹੀਂ ਚੱਲਿਆ ਕੌਣ ਹੈ। ਤੂੰ ਤੇ ਆਪਣੀ ਹਾਰ ਆਪ ਹੀ ਮੰਨੀ ਬੈਠਾ। ਇੱਥੋਂ ਹੀ ਪਤਾ ਚੱਲਦਾ ਵੀ ਤੇਰੀ ਫੌਜ ਕਿੰਨੀ ਪ੍ਰੋਫੈਸ਼ਨਲ ਆ। ਜਿਹੜੇ ਕਹਿੰਦੇ ਸੀ ਵੀ ਅਸੀਂ ਖਾਕ 'ਚ ਮਿਲਾ ਦਿਆਂਗੇ, ਮਿੱਟੀ 'ਚ ਮਿਲਾ ਦਿਆਂਗੇ, ਆਹ ਦੇਖ ਲਓ ਜੋ ਮਿੱਟੀ 'ਚ ਮਿਲਾਇਆ। ਤੂੰ ਲੋਕਾਂ ਨੂੰ ਮਿੱਟੀ 'ਚ ਮਿਲਾਉਂਦਾ ਮਿਲਾਉਂਦਾ ਆਪ ਮਿੱਟੀ 'ਚ ਮਿਲ ਜਾਏਗਾ, ਕਿਉਂਕਿ ਉਹ ਮਿੱਟੀ ਜਿੱਥੇ ਗੁਰੂ ਸਾਹਿਬ ਨੇ ਹਲ ਵਾਹਿਆ ਵਾ, ਉਹ ਕਦੇ ਵੀ ਤਬਾਹ ਨਹੀਂ ਹੋ ਸਕਦੀ, ਉੱਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਉੱਥੇ ਜੇ ਰਾਜ ਆ ਸਕਦਾ ਤੇ ਸਿਰਫ Khalsa ਪੰਥ ਦਾ ਰਾਜ ਆਏਗਾ, ਹੋਰ ਕਿਸੇ ਦਾ ਰਾਜ ਕਦੇ ਸਥਾਪਿਤ ਨਹੀਂ ਹੋਣਾ। ਆਪਾਂ ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦਈਏ। ਅੱਜ ਬੰਦੇ ਕਹਿੰਦੇ ਆ ਵੀ ਇੰਡੀਆ ਦੁਨੀਆ, ਮੈਂ ਕੁਛ ਸ਼ਹੀਦੀ ਦੀ ਗੱਲ ਤਾਂ ਮੈਂ ਕੀਤੀ ਆ, ਪਰ ਮੈਂ ਹਾਲ ਦੀ ਘੜੀ 'ਚ ਅਸੀਂ ਕਿੱਥੇ ਖੜ੍ਹੇ ਆ ਇਹਦਾ ਜ਼ਿਕਰ ਕਰਾਂ, ਕਿਉਂਕਿ ਸ਼ਹੀਦੀਆਂ ਬਾਰੇ, ਚੁਰਾਸੀ ਬਾਰੇ ਬਹੁਤ ਕੁਛ ਲਿਖਿਆ ਗਿਆ, ਬਹੁਤ ਕੁਛ ਬੋਲਿਆ ਗਿਆ। ਮੇਰੇ ਬਾਅਦ ਵੀ ਬੁਲਾਰਿਆਂ ਨੇ ਬੋਲਣਾ। ਆਪਣੇ ਮਨ 'ਚ ਅੱਜ ਕੱਲ੍ਹ ਗੋਦੀ ਮੀਡੀਆ ਇਹ ਵੀ ਪਾ ਰਿਹਾ ਵੀ ਇੰਡੀਆ ਦੁਨੀਆ ਦੀ ਚੌਥੀ ਵੱਡੀ ਇਕਨੋਮੀ ਬਣ ਗਈ ਆ, ਜਾਪਾਨ ਨੂੰ ਅਸਾਂ ਜਿਹੜਾ ਵਾ ਉਹ ਪਿੱਛੇ ਛੱਡ ਦਿੱਤਾ ਵਾ। ਜ਼ਰਾ ਇੰਡੀਆ ਦਾ ਪਾਵਰਟੀ ਇੰਡੈਕਸ ਵੇਖੋ, ਦੁਨੀਆ ਦੇ ਵਿੱਚ ਇੰਡੀਆ ਇਸ ਵੇਲੇ ਜਿੱਥੇ ਲੋਕਾਂ ਦੇ ਕੋਲ ਖਾਣ ਨੂੰ ਨਹੀਂ ਪੰਜਵੇਂ ਨੰਬਰ ਤੇ ਆ। ਪਾਵਰਟੀ ਇੰਡੈਕਸ ਦੇ ਵਿੱਚ ਇੰਡੀਆ ਅੱਜ ਪੰਜਵੇਂ ਨੰਬਰ ਤੇ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਜੀ ਡੀ ਪੀ 'ਚ ਦੁਨੀਆ ਦੀ ਚੌਥੀ ਵੱਡੀ ਇਕਨੋਮੀ ਆ, ਦੂਸਰੇ ਪਾਸੇ ਗੁਰਬਤ ਦੇ ਵਿੱਚ ਤੁਸੀਂ ਪੰਜਵੇਂ ਨੰਬਰ ਤੇ ਹੋ।
ਉੱਥੇ ਸਿਰਫ ਅੰਬਾਨੀ ਅਡਾਨੀ ਜਿਹੜੇ ਆ, ਉਹਨਾਂ ਕੋਲ ਪੈਸਾ ਵਾ। ਆਰ ਐਸ ਐਸ ਦੇ ਜਿਹੜੇ ਸਟੂਜਿਸ ਆ, ਉਹਨਾਂ ਦੇ ਕੋਲ ਪੈਸਾ ਵਾ। ਸਧਾਰਨ ਬੰਦੇ ਦਾ ਜੀਣਾ ਜਿਹੜਾ ਵਾ, ਉਹ ਹਰਾਮ ਹੋਇਆ ਉੱਥੇ। ਉਹ ਸਧਾਰਨ ਬੰਦੇ ਨੂੰ ਜੇ ਹਿੰਦੁਸਤਾਨ 'ਚ, ਜੇ Punjab 'ਚ ਕੁਛ ਪ੍ਰਾਪਤ ਹੋਣਾ ਵਾ ਤੇ ਉਹ Khalsa ਰਾਜ ਦੇ ਹੇਠ ਹੋਣਾ, ਕਿਉਂਕਿ ਉਹ Khalsa ਰਾਜ ਸੀ ਬੰਦਾ ਸਿੰਘ ਬਹਾਦਰ ਦੇ ਹੇਠ ਜਿਨੇ Punjab ਦੇ ਆਮ ਗਰੀਬ ਕਿਸਾਨਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਸਨ, ਜਦੋਂ Punjab ਸੋਨੇ ਦੀ ਚਿੜੀ ਸੀ, ਜਦੋਂ Punjab ਦੀ ਇਕਨੋਮੀ ਤੇ ਕਰੰਸੀ ਇੰਗਲੈਂਡ ਦੀ ਕਰੰਸੀ ਨਾਲ ਮੁਕਾਬਲਾ ਕਰਦੀ ਸੀ। ਇਹ ਜਿਹੜੀ ਚੌਥੀ ਇਕਨੋਮੀ ਹੈ, ਇਹਨੇ ਲੋਕਾਂ ਨੂੰ ਭੁੱਖਿਆ ਮਾਰ ਦੇਣਾ, ਕਿਉਂਕਿ ਇਹ ਜਿਹੜੇ ਪੂੰਜੀਵਾਦੀ ਆ, ਇਹ ਲੋਕਾਂ ਦੀ ਮਿਜ਼ਰੀਜ਼ ਦੇ ਉੱਤੇ ਲੋਕਾਂ ਦਾ ਲੋਕਾਂ ਕੋਲ ਪੈਸਾ ਖਿੱਚ ਕੇ ਆਪਣੀ ਤਿਜੋਰੀਆਂ 'ਚ ਭਰਨ ਵਾਲੇ ਆ। ਜੇ ਉੱਥੇ Khalsa ਰਾਜ ਕਾਇਮ ਨਾ ਹੋਇਆ ਤੇ ਇਹ ਲੋਕ ਭੁੱਖੇ ਮਰ ਜਾਣਗੇ। ਫਿਰ ਇਹ ਵੀ ਗੱਲ ਕਰੀਏ ਕਿ ਮੋਦੀ ਨੇ ਸੋਚਿਆ ਵੀ ਅਸੀਂ ਹੁਣ ਇਸਰਾਈਲ ਬਣ ਜਾਈਏ। ਜਿਸ ਤਰ੍ਹਾਂ ਨੇਤਨਯਾਹੂ ਅੱਜ ਕੱਲ੍ਹ ਇੱਧਰ ਉੱਧਰ ਮਿਜ਼ਾਈਲ ਮਾਰੀ ਫਿਰਦਾ ਵਾ, ਮੈਂ ਵੀ ਮਾਰਾਂਗਾ, ਮੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਵੈਸੇ ਇਸਰਾਈਲ ਵਾਲਾ ਜਿਹੜਾ ਉਹਨਾਂ ਦਾ ਲੀਡਰ ਆ, ਉਹ ਸਿਆਣਾ ਵਾ। ਉਹਨੇ ਪਹਿਲਾਂ ਤੇ ਡੋਨਲਡ ਟਰੰਪ ਨੂੰ ਇਸ ਗੱਲ ਤੇ ਲਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਈਰਾਨ ਦੇ ਪਾਸੇ ਹਮਲਾ ਕਰ ਤਾਂ ਕਿ ਦੁਨੀਆ ਦਾ ਜੋ ਕੁਛ ਮੈਂ ਗਜ਼ਾ 'ਚ ਮੁਸਲਮਾਨਾਂ ਦੀ ਜੈਨੋਸਾਈਡ ਕਰ ਰਿਹਾ, ਉਧਰ ਨੂੰ ਦੁਨੀਆ ਦੀ ਨਜ਼ਰ ਹਟ ਜਾਏ। ਪਰ ਅਮਰੀਕਨ ਐਸਟੈਬਲਿਸ਼ਮੈਂਟ ਐਡੀ ਮੂਰਖ ਨਹੀਂ ਹੈਗੀ। ਉਹਨਾਂ ਤੇ ਉਹਦੀ ਗੱਲ ਦੇ ਵਿੱਚ ਕੋਈ, ਉਹਨਾਂ ਕਿਹਾ ਵੀ ਤੂੰ ਚੱਲ, ਤੂੰ ਚੱਲ ਕੇ ਹਮਲਾ ਕਰ, ਅਸੀਂ ਤੇਰਾ ਸਾਥ ਦਿਆਂਗੇ। ਆਪ ਹੀ ਇਸ ਪੰਗੇ 'ਚ ਨਹੀਂ ਪਏ। ਪਰ ਇੱਕ ਬਹੁਤ ਹੀ ਸਿਆਣਾ ਵਿਸ਼ਵ ਗੁਰੂ ਜਿਹੜਾ ਭਾਰਤ ਦੇ ਵਿੱਚ ਨਵਾਂ ਨਵਾਂ ਜੰਮਿਆ ਵਾ, ਉਹ ਇਸ ਗੱਲ ਤੇ ਖਲੋ ਗਿਆ ਕਿ ਮੈਂ ਪੰਗਾ ਲੈਣਾ ਤਾਂ ਕਿ ਤੇਰੀ ਜੈਨੋਸਾਈਡ ਵੱਲੋਂ ਲੋਕਾਂ ਦੀ ਨਜ਼ਰ ਹਟ ਜਾਏ, ਮੈਂ ਪਾਕਿਸਤਾਨ ਤੇ ਹਮਲਾ ਕਰਨਾ। ਹਮਲਾ ਕੀਤਾ। ਵਿਸ਼ਵ ਗੁਰੂ ਦੇ ਬਾਰੇ ਗੋਦੀ ਮੀਡੀਆ ਕਹਿੰਦਾ ਸੀ ਵੀ ਇਹਨੇ ਯੂਕਰੇਨ ਤੇ ਰੂਸ ਦੀ ਜੰਗ ਰੁਕਵਾ ਦਿੱਤੀ, ਪਰ ਵਿਸ਼ਵ ਗੁਰੂ ਨੇ ਜਿਹੜੀ ਆਪਣੀ ਜੰਗ ਸ਼ੁਰੂ ਕੀਤੀ, ਉਹ ਮੁਕਾਉਣ ਲਈ ਟਵੀਟ ਆਇਆ ਵਾਸ਼ਿੰਗਟਨ ਡੀਸੀ ਤੋਂ। ਆਪਣੀ ਜੰਗ ਦਾ ਫੈਸਲਾ ਨਹੀਂ ਕਰ ਸਕਿਆ, ਲੋਕਾਂ ਦੀ ਜੰਗ ਦਾ ਫੈਸਲਾ ਕਰ ਰਿਹਾ। ਇਹ ਉਹੀ ਵਰਤਾਰਾ ਵਾ ਜਿਹੜਾ ਨਾਜ਼ੀ ਜਰਮਨੀ 'ਚ ਵਰਤਿਆ ਗਿਆ। ਜਦੋਂ ਨਾਜ਼ੀਆਂ ਨੇ ਹਮਲਾ ਸ਼ੁਰੂ ਕੀਤਾ ਨਾ ਰਸ਼ੀਆ ਦਾ, ਤੇ ਜਿਹੜਾ ਉਹਨਾਂ ਦਾ ਪ੍ਰੋਪੋਗੈਂਡਾ ਮਿਸ਼ਨ ਸੀ, ਉਹ ਇਹੀ ਕਹਿੰਦਾ ਸੀ ਕਿ ਅਸੀਂ ਇੱਥੇ ਪਹੁੰਚ ਗਏ, ਅਸੀਂ ਰੂਸ ਦੇ ਬਿਲਕੁਲ, ਅਸੀਂ ਰਸ਼ੀਆ ਦੇ ਵਿੱਚ ਸੈਕਿੰਡ ਵਰਲਡ ਵਾਰ ਦੇ ਬਿਲਕੁਲ ਨੇੜੇ ਪਹੁੰਚ ਗਏ ਹਾਂ। ਪਰ ਜਦੋਂ ਉੱਥੋਂ ਜਰਮਨ ਫੌਜੀਆਂ ਦੀਆਂ ਲਾਸ਼ਾਂ ਸ਼ੁਰੂ ਆਉਣੀਆਂ ਹੋਈ ਸ਼ੁਰੂ ਹੋਈਆਂ ਤੇ ਫਿਰ ਜਿਸ ਵੇਲੇ ਜਰਮਨੀ ਦਾ ਕਲੈਪਸ ਹੋਇਆ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਸਭ ਝੂਠ ਸੀ, ਇਹ ਸਭ ਪ੍ਰੋਪੋਗੈਂਡਾ ਸੀ। ਨਰਿੰਦਰ ਮੋਦੀ ਲੋਕਾਂ ਦੀ ਜੰਗ ਬੰਦ ਕਰਾਂਦਾ ਕਰਾਂਦਾ ਇੰਨੀਆਂ ਕੁ ਜੰਗਾਂ ਛੇੜ ਬੈਠਾ, ਇਹਨੂੰ ਉਦਣ ਪਤਾ ਲੱਗਣਾ ਜਿੱਦਣ ਸੈਵਨ ਸਿਸਟਰ ਵੱਖ ਹੋ ਜਾਣੀਆਂ, ਜਦ ਕਸ਼ਮੀਰ ਨੂੰ ਆਜ਼ਾਦੀ ਮਿਲ ਜਾਣੀ ਔਰ ਜਿੱਦਣ Khalistan ਬਣ ਜਾਣਾ। ਇਹਨੂੰ ਉਸ ਦਿਨ ਪਤਾ ਚੱਲੇਗਾ ਕਿ ਦੂਸ- ਲੋਕਾਂ ਦੀਆਂ ਜੰਗਾਂ ਬੰਦ ਕਰਾਂਦਾ ਕਰਾਂਦਾ ਮੈਂ ਹਿੰਦੁਸਤਾਨ ਦੇ ਟੋਟੇ ਕਰਾ ਕਰਾ ਬੈਠਾ। ਉਸ ਖਿੱਤੇ ਦੀ ਜਿਹੜੀ ਸਿਚੁਏਸ਼ਨ ਆ, ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਭਾਰਤ ਇਸ ਵੇਲੇ ਪੂਰੀ ਦੁਨੀਆ 'ਚ ਆਈਸੋਲੇਟ ਹੋ ਚੁੱਕਿਆ।
ਸਿਰਫ ਆਰ ਐਸ ਐਸ ਦੀ ਜਿਹੜੀ ਆਈਡੀਓਲੋਜੀ ਆ, ਜਿਹੜੀ ਸੋਚ ਆ ਔਰ ਜਿਹੜੀ ਬੀਜੇਪੀ ਦੀ ਤੇ ਉੱਥੇ ਦੇ ਸਿਆਸਤਦਾਨਾਂ ਦੀ ਨੀਤੀ ਆ। ਨੇਪਾਲ ਇੱਕੋ ਹੀ ਪੂਰੀ ਦੁਨੀਆ ਦੇ ਵਿੱਚ ਹਿੰਦੂ ਰਾਸ਼ਟਰ ਸੀ, ਉਹ ਹਿੰਦੂ ਰਾਸ਼ਟਰ ਵੀ ਹੁਣ ਕਮਿਊਨਿਸਟ ਰਾਸ਼ਟਰ ਬਣ ਗਿਆ ਵਾ। ਸ੍ਰੀਲੰਕਾ ਵੱਖ ਹੋ ਗਿਆ ਵਾ। ਬੰਗਲਾਦੇਸ਼ ਦੇ ਵਿੱਚ ਇਹਨਾਂ ਨੇ ਜਿਹੜੀ ਇੰਨੀ ਦੇਰ ਜਿਹਨੂੰ ਪਾਲ ਪੋਸ ਕੇ ਵੱਡਾ ਕਰਕੇ ਪ੍ਰਧਾਨ ਮੰਤਰੀ ਬਣਾਇਆ ਸੀ, ਉਹ ਅੱਜ ਭਾਰਤ 'ਚ ਪਨਾਹ ਲਈ ਬੈਠੀ ਆ। ਮਾਲਦੀਪ ਵਰਗਾ ਛੋਟਾ ਜਿਹਾ ਟਾਪੂ, ਉਹਦੀ ਜਿਸ ਲੀਡਰਸ਼ਿਪ ਬਦਲਦੀ ਆ ਤੇ ਸਭ ਤੋਂ ਪਹਿਲਾਂ, ਛੋਟਾ ਜਿਹਾ ਟਾਪੂ ਆ, ਉਹਨੇ ਸਭ ਤੋਂ ਪਹਿਲਾਂ ਆਰਡਰ ਕੀਤਾ ਕਿ ਇੰਡੀਅਨ ਆਰਮੀ ਨੂੰ ਇੱਥੋਂ ਬਾਹਰ ਕੱਢ ਦਿਓ। ਇੱਥੇ ਕਰਕੇ ਖਲੋਤਾ ਭਾਰਤ। ਤੋਂ ਜਿਹੜੇ ਬੰਦੇ ਸਾਨੂੰ, ਜਿਹੜੇ Khalistan ਦੇ ਵਿਰੋਧੀ ਭੈਭੀਤ ਕਰਦੇ ਆ ਨਾ ਵੀ ਭਾਰਤ ਨੇ ਸਾਨੂੰ ਖਾ ਜਾਣਾ ਵਾ, ਇਹ ਹੋ ਜਾਣਾ, ਕੁਛ ਨਹੀਂ ਹੋਣਾ। ਆਪਣੇ ਅੰਦਰੋਂ ਭੈ ਮੁਕਾ ਦਿਓ, ਕੌਮੀ ਘਾਰ ਦੇ ਨਾਲ ਖਲੋਵੋ। ਸਮਾਂ ਬਹੁਤ ਨੇੜੇ ਹੈ ਕਿ ਅਸੀਂ ਸਾਰੇ ਦੇ ਸਾਰੇ ਆਪਣੇ ਅੰਦਰੋਂ ਭੈ ਕੱਢੀਏ। ਪਾਕਿਸਤਾਨ ਵਰਗਾ ਦੇਸ਼, ਮੈਂ ਬੜੀ ਵਾਰੀ ਸਟੇਜਾਂ ਤੇ ਕਿਹਾ, ਬਹੁਤ ਸਾਰੇ ਲੋਕ ਦੁਖੀ ਹੋਏ ਆ ਕਿਉਂਕਿ ਮੈਨੂੰ ਸ਼ੂਗਰ ਕੋਟਿੰਗ ਕਰਨੀ ਨਹੀਂ ਆਉਂਦੀ। ਪਾਕਿਸਤਾਨ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਭਾਰਤ ਦੇ ਅੱਗੇ ਬਿਲਕੁਲ ਝੁਕਿਆ ਹੋਇਆ ਦੇਸ਼। ਉੱਥੇ ਦੇ ਜਿਹੜੇ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ ਕੰਜ਼ੈਕਟਿਵਲੀ ਆਉਂਦੇ ਰਹੇ, ਉਹ ਮੋਦੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਸੇ ਸਮੇਂ 'ਚ ਹੀ ਭਾਰਤ ਨੇ, ਤੁਸੀਂ ਦੇਖਿਆ ਪਿਛਲੇ ਦਸ ਪੰਦਰਾਂ ਸਾਲ ਮੋਦੀ ਨੇ ਪਾਕਿਸਤਾਨ ਦੇ ਬਾਰੇ ਕੋਈ ਸਟੇਟਮੈਂਟ ਨਹੀਂ ਦਿੱਤੀ। ਉਹਦਾ ਕਾਰਨ ਇਹ ਹੈ ਪਾਕਿਸਤਾਨ ਝੁਕ ਕੇ ਰਿਹਾ ਇੰਡੀਆ ਦੇ ਅੱਗੇ। ਇਹਨੂੰ ਉਸ ਜ਼ਮਾਨੇ ਦੀ ਆਦਤ ਪਈ ਹੋਈ ਆ ਜਦੋਂ ਪਾਕਿਸਤਾਨ ਦੇ ਵਿੱਚ ਇੱਕ ਜਰਨੈਲ ਸੀ, ਇੱਕ ਆਰਮੀ ਚੀਫ ਸੀ, ਮੈਂ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰਦਾ, ਜਿਹਨੇ ਉੱਥੇ ਦੇ ਲੋਕਾਂ ਨੂੰ ਬੁਲਾ ਕੇ ਬਰੀਫਿੰਗ 'ਚ ਕਿਹਾ ਵੀ ਤੁਸੀਂ ਕਹਿੰਦੇ ਹੋ ਅਸੀਂ ਭਾਰਤ ਨਾਲ ਲੜਾਈ ਕਰੀਏ, ਸਾਡੇ ਟੈਂਕਾਂ 'ਚ ਤਾਂ ਤੇਲ ਹੀ ਨਹੀਂ ਹੈਗਾ। ਉਸ ਵੇਲੇ ਉਸ ਵੇਲੇ I S I ਦੇ ਇੱਕ ਅਜਿਹਾ ਚੀਫ ਸੀ ਜਿਹੜਾ ਅਜੀਤ ਡੋਵਲ ਨੂੰ ਜਾ ਕੇ ਦੁਬਈ 'ਚ ਮਿਲਦਾ ਰਿਹਾ ਔਰ ਉਹਨਾਂ ਮੁਲਾਕਾਤਾਂ ਦੇ ਨਤੀਜੇ 'ਚ ਹੀ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹੀਦੀ ਹੋਈ। ਉਹਨਾਂ ਮੁਲਾਕਾਤਾਂ ਦੇ ਨਤੀਜੇ 'ਚ ਹੀ ਕਸ਼ਮੀਰੀ ਜੁਝਾਰੂਆਂ ਦੀ ਪਾਕਿਸਤਾਨ ਦੇ ਵਿੱਚ ਸ਼ਹੀਦੀ ਹੋਈ। ਉਸ ਸਮੇਂ ਇੱਕ ਪ੍ਰਾਈਮ ਮਿਨਿਸਟਰ ਸੀ ਜਿਹਨੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਤੇ ਜਿਹੜੀਆਂ ਇੱਥੇ ਪੰਥਕ ਜਥੇਬੰਦੀਆਂ ਬੈਠੀਆਂ ਉਹਨਾਂ ਨੂੰ ਪਤਾ ਕਿ ਜਦੋਂ ਪੰਥਕ ਜਥੇਬੰਦੀਆਂ ਵਾਲੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਇਨੌਗਰਲ ਤੇ ਗਏ ਤੇ ਉਹਨਾਂ ਨੂੰ ਕਿਹਾ ਪਿੱਛੇ ਜਾ ਕੇ ਬੈਠੋ, ਸਟੇਜ ਤੇ ਬਹਿਣਾ ਇੱਕ ਜੋਕਰ ਨੇ, ਇੱਕ ਹੱਸਣ ਹਸਾਉਣ ਵਾਲੇ ਨੇ, ਇਹਨੂੰ ਅਸਾਂ Sikh ਲੀਡਰਸ਼ਿਪ ਦੇ ਤੌਰ ਤੇ ਪੇਸ਼ ਕਰਨਾ। ਪਰ ਉਹ ਸਮਾਂ ਹੁਣ ਚਲਾ ਗਿਆ ਵਾ। ਹੁਣ ਉੱਥੇ ਵਾਲੇ ਜਵਾਬ ਵੀ ਡਟ ਕੇ ਦੇ ਰਹੇ ਆ। ਅੱਜ ਉੱਥੇ ਉਹ ਲੀਡਰਸ਼ਿਪ ਹੈ, ਮੈਂ ਪੋਲੀਟੀਕਲ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਅੱਜ ਉੱਥੇ ਉਹ ਲੀਡਰਸ਼ਿਪ ਆ ਕਿ ਜਦੋਂ ਇਹ ਤਿੰਨ ਦਿਨ ਦਾ ਤਮਾਸ਼ਾ ਲੱਗਦਾ ਵਾ ਤੇ ਉੱਥੇ ਦੀ ਆਰਮੀ, ਉੱਥੇ ਦਾ ਫੋਰਨ ਆਫਿਸ ਆ ਕੇ ਮੀਡੀਆ 'ਚ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਦਰਬਾਰ ਸਾਹਿਬ ਤੇ ਕਦੇ ਹਮਲਾ ਨਹੀਂ ਹੋਏਗਾ। ਉਹ ਕਹਿੰ ਇਹ ਚੀਜ਼ਾਂ ਐਵੇਂ ਨਹੀਂ ਹੋ ਜਾਂਦੀਆਂ, ਇਹਦੇ ਵਾਸਤੇ ਬੜੀਆਂ ਰਾਤਾਂ ਜਾਗਣਾ ਪੈਂਦਾ। ਬਹੁਤ ਸਾਰੀਆਂ ਚੀਜ਼ਾਂ ਮੈਂ ਸਟੇਜ ਤੇ ਕਹਿ ਨਹੀਂ ਸਕਦਾ, ਇਹ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੀ ਆਟੋਬਾਇਓਗ੍ਰਾਫੀ ਲਈ ਰੱਖੀਆਂ ਹੋਈਆਂ, ਪਰ ਇਹ ਗੁਰੂ ਦੀ ਕਲਾ ਹੀ ਆ। ਪਾਕਿਸਤਾਨ ਦੀ ਫੌਜ ਨੇ, ਪਾਕਿਸਤਾਨ ਦੇ ਫੋਰਨ ਆਫਿਸ ਨੇ ਇਹ ਨਹੀਂ ਕਿਹਾ ਵੀ ਅਸੀਂ ਕਸ਼ਮੀਰ ਤੇ ਗੋਲਾਬਾਰੀ ਨਹੀਂ ਕਰਾਂਗੇ। ਹਾਲਾਂਕਿ ਕਸ਼ਮੀਰੀ ਮੁਸਲਮਾਨ ਆ ਨਾ, ਪਾਕਿਸਤਾਨ ਨਾਲ ਇਲਹਾਕ ਚਾਹੁੰਦੇ ਆ, ਉਹਨਾਂ ਦੇ ਬਾਰੇ ਕਿਸੇ ਨੇ ਸਟੇਟਮੈਂਟ ਨਹੀਂ ਦਿੱਤੀ। ਸਟੇਟਮੈਂਟ ਦਿੱਤੀ ਆ ਤੇ ਦਰਬਾਰ ਸਾਹਿਬ ਦੇ ਬਾਰੇ ਦਿੱਤੀ ਆ, ਸਟੇਟਮੈਂਟ ਦਿੱਤੀ ਆ ਤੇ ਸਿੱਖਾਂ ਦੇ ਬਾਰੇ ਦਿੱਤੀ ਆ। ਗੁਰੂ ਸਾਹਿਬ ਨੇ Punjab ਦੀ ਧਰਤੀ ਜਿਹੜਾ ਪਿਆਰ ਬੀਜਿਆ ਹੈ, ਅੱਜ ਉਹਦੇ ਫੁੱਲ ਸਾਹਮਣੇ ਆ ਰਹੇ ਆ। ਦੂਸਰਾ, ਥੋੜ੍ਹਾ ਜਿਹਾ ਚੀਨ ਦੀ ਸੂਰਤ ਹਾਲ ਦੇਖੀਏ। ਚੀਨ ਦੁਨੀਆ ਦੀ ਸਿਆਸਤ ਦੇ ਵਿੱਚ ਇੰਟਰਫੇਅਰ ਬਹੁਤ ਸਮੇਂ ਤੋਂ ਨਹੀਂ ਕਰਦਾ, ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ, ਪਰ ਜਦੋਂ ਦੀ ਉਹਨਾਂ ਦੀ ਜ਼ੀਰੋ ਕੋਵਿਡ ਪਾਲਿਸੀ ਨੇ ਚੀਨ ਦੀ ਹਾਲਤ ਮਾੜੀ ਕੀਤੀ ਆ ਤੇ ਚੀਨ ਦੀ ਇਕਨੋਮਿਕ ਸਿਚੁਏਸ਼ਨ ਬਹੁਤ ਪੂਅਰ ਆ। ਚੀਨ ਦੇ ਵਿੱਚ ਉਹਨਾਂ ਪਹਿਲਾਂ ਇਹ ਕੋਸ਼ਿਸ਼ ਕੀਤੀ ਕਿ ਇੱਕ ਪ੍ਰਾਪਰਟੀ ਬੂਮ ਲਿਆਇਆ ਜਾਏ, ਉੱਥੇ ਕਈ ਕਈ ਸ਼ਹਿਰ ਵਸਾਏ ਗਏ, ਪਰ ਉਹ ਵੀ ਚੀਨ ਦੀ ਇਕਨੋਮੀ ਰਿਵਾਈਵ ਨਹੀਂ ਕਰ ਸਕੇ। ਹੁਣ ਚੀਨ ਨੇ ਜਿਸ ਤਰ੍ਹਾਂ ਪਹਿਲਾਂ ਚੁੱਪ ਕਰਕੇ ਟੈਮੂ ਰਾਹੀਂ ਚੀਜ਼ਾਂ ਵੇਚ ਕੇ ਦੁਨੀਆ 'ਚ ਆਪਣੇ ਪ੍ਰਭਾਵ ਨਹੀਂ ਬਣਾਉਣਾ, ਚੀਨ ਹੁਣ ਹਥਿਆਰਾਂ ਦੀ ਜੰਗ ਦੇ ਵਿੱਚ ਸ਼ਾਮਲ ਹੋਏਗਾ। ਤੇ ਚੀਨ ਐਡਾ ਮੂਰਖ ਨਹੀਂ ਹੈਗਾ ਵੀ ਉਹਨੇ ਖਰਬਾਂ ਰੁਪਈਏ ਲਾ ਦਿੱਤੇ ਆ ਤੇ ਉਹ ਵੇਟ ਕਰਦਾ ਰਹੇਗਾ ਕਿ ਉਹਦੀ ਜਿਹੜੀ ਸਿਲਕ ਰੂਟ ਆ, ਵਨ ਰੋਡ ਵਨ ਬੈਲਟ ਆ, ਉੱਥੇ ਇੱਕ ਪਾਸੇ ਕਸ਼ਮੀਰ 'ਚ ਰੋਜ਼ ਭਾਰਤ ਤਮਾਸ਼ਾ ਲਾਈ ਜਾਵੇ, ਦੂਸਰੇ ਪਾਸੇ Punjab 'ਚੋਂ ਜਿਹੜਾ ਸਿਲਕ ਰੂਟ ਗੁਜ਼ਰ ਰਿਹਾ ਵਾ ਬਾਰਡਰ ਦੇ ਬਿਲਕੁਲ ਨਾਲ, ਉੱਥੇ ਰੋਜ਼ ਤਮਾਸ਼ਾ ਲੱਗਿਆ ਰਹੇ। ਚੀਨ ਹੁਣ ਕੋਸ਼ਿਸ਼ ਕਰੇਗਾ ਕਿ ਉਹ ਸਿਲਕ ਰੂਟ ਨੂੰ ਮਹਿਫੂਜ਼ ਕਰੇ ਤੇ ਉੱਥੇ ਨਵੇਂ ਲੋਕਾਂ ਦੇ ਕੌਮੀ ਘਰ ਬਣਨ। ਉਹ ਭਾਵੇਂ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੇ, ਪਰ ਉਹ ਬਹੁਤ ਸਿਆਣੇ ਆ। ਤੁਹਾਡੇ ਵਾਸਤੇ ਨਹੀਂ, ਆਪਣੀ ਇਕਨੋਮੀ ਨੂੰ ਸਟਰੋਂਗ ਕਰਨ ਲਈ ਉਸ ਥਾਂ ਦੇ ਹੁਣ ਟੋਟੇ ਹੋਣਗੇ। ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਚਿਕਨ ਨੈਕ ਹੈ ਕੱਟੀ ਜਾਏਗੀ, Khalistan ਹੋਂਦ ਚ ਆਏਗਾ ਔਰ ਕਸ਼ਮੀਰ ਆਜ਼ਾਦ ਹੋਵੇਗਾ। ਦੁਨੀਆ ਦੀ ਸਿਆਸਤ ਜਿਹੜੀ ਹੈ ਨਾ ਬਹੁਤ ਬਦਲ ਗਈ ਆ। ਆਪਾਂ ਥੋੜ੍ਹਾ ਜਿਹਾ ਆਪ ਸਾਨੂੰ ਐਨਾਲਿਸਿਸ ਦੀ ਪਾਵਰ ਹੋਣੀ ਚਾਹੀਦੀ ਆ। ਇਹ ਤਾਂ ਸਾਰੀਆਂ ਹੈਗੀਆਂ ਚੜ੍ਹਦੀ ਕਲਾ ਦੀਆਂ ਗੱਲਾਂ। ਹੁਣ ਮੈਂ ਕੁਛ ਬੇਨਤੀਆਂ ਕਰਨ ਲੱਗਾ, ਕਿਉਂਕਿ ਮੈਂ ਪਹਿਲਾਂ ਕਿਹਾ ਨਾ ਮੈਨੂੰ ਸ਼ੂਗਰ ਕੋਟਿੰਗ ਕਰਨੀ ਨਹੀਂ ਆਉਂਦੀ। ਹੁਣ ਮੈਂ ਕੁਛ ਬੇਨਤੀਆਂ ਕਰਨ ਲੱਗਾ ਜਿਹੜੀਆਂ ਸ਼ਾਇਦ ਦਿਲ ਨੂੰ ਚੰਗੀਆਂ ਨਾ ਲੱਗਣ, ਪਰ ਮੈਨੂੰ ਕਰਨੀਆਂ ਪੈਣੀਆਂ, ਕਿਉਂਕਿ ਮੈਨੂੰ ਤੁਹਾਡਾ ਦੁੱਖ ਆ। ਮੈਂ ਪਹਿਲਾਂ ਲੀਡਰ ਸਾਹਿਬਾਨਾਂ ਨੂੰ ਕਹਿ ਦਿਆਂ ਜਿਨ੍ਹਾਂ ਨੂੰ ਸ਼ਾਇਦ ਬੁਰੀਆਂ ਲੱਗਣ ਵੀ ਜਦੋਂ Khalistan ਹੋਂਦ ਚ ਆਇਆ, ਮੈਂ ਨਾ ਸਰੋਪਾ ਲੈਣਾ, ਨਾ ਮੈਂ ਟਾਈਟਲ ਲਾਣਾ, ਨਾ ਮੈਂ ਕਿਤੇ ਕੁਛ ਹੋਰ ਲੈਣਾ। ਮੈਨੂੰ ਸਿਰਫ ਇੱਕ ਚੀਜ਼ ਚਾਹੀਦੀ ਵੀ Khalistan 'ਚ ਮੇਰੀ ਕਬਰ ਹੋਵੇ। ਇਹ ਪੰਥ ਨੋਟ ਕਰ ਲਏ, ਜੇ ਮੈਂ ਮਰ ਗਿਆ ਮੈਨੂੰ ਕਿਤੇ ਮੇਰੇ ਘਰ ਵਾਲਿਆਂ ਨੇ ਦਫਨਾਇਆ, ਜਦੋਂ Khalistan ਹੋਂਦ ਚ ਆਇਆ ਨਾ ਤੇ ਮੈਨੂੰ ਮਰੇ ਨੂੰ ਵੀ Khalistan 'ਚ ਜਾ ਕੇ ਦੱਬਿਓ, ਇੰਨਾ ਹੀ ਚਾਹੀਦਾ।
ਬੇਨਤੀਆਂ ਮੇਰੀਆਂ ਲੀਡਰਸ਼ਿਪ ਨੂੰ ਇਹ ਆ ਤੇ ਆਪਣੇ ਮੀਡੀਆ ਤੇ ਕੁਝ ਚੈਨਲਸ ਨੂੰ, ਆਪਾਂ ਬੜਾ ਰੌਲਾ ਪਾਉਂਦੇ ਆ ਗੋਦੀ ਮੀਡੀਆ ਦਾ ਵੀ ਗੋਦੀ ਮੀਡੀਆ ਇਹ ਕਰ ਰਿਹਾ, ਗੋਦੀ ਮੀਡੀਆ ਉਹ ਕਰ ਰਿਹਾ। ਗੋਦੀ ਮੀਡੀਆ ਨੇ ਕਿਹਾ ਵੀ ਕਰਾਚੀ ਦੀ ਬੰਦਰਗਾਹ ਫੂਕ ਦਿੱਤੀ, ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਚੀਫ ਆਫ ਆਰਮੀ ਸਟਾਫ ਨੂੰ ਅਰੈਸਟ ਕਰ ਲਿਆ। ਇਹ ਕਰਦਾ ਗੋਦੀ ਮੀਡੀਆ। ਪਰ ਸਾਡੇ ਵੀ ਕੁਝ ਚੈਨਲ ਉਹਨੂੰ ਫੋਲੋ ਕਰ ਰਹੇ ਆ ਕਿ ਆਪਾਂ ਫੂਕ ਦਾ ਬਾਟਾ ਇੰਨਾ ਛਕਾ ਦਿੰਦੇ ਆ ਪੰਥ ਨੂੰ ਕਿ ਲੱਗਦਾ Khalistan ਬਗੈਰ ਕੁਝ ਕੀਤਿਆਂ ਉਦਾਂ ਹੀ ਸਾਨੂੰ ਕਿਸੇ ਨੇ ਪਲੇਟ 'ਚ ਕਰ ਰੱਖ ਕੇ ਦੇ ਦੇਣਾ। ਸੋ ਮੇਰੀ ਆਪ ਨੂੰ ਬੇਨਤੀ ਹੈ ਕਿ ਆਪਣਾ ਜਿਹੜੇ ਮੀਡੀਆ ਚੈਨਲ ਆ ਸਾਡੇ ਪੰਥਕ ਖਾਸ ਤੌਰ ਤੇ, ਉਹ ਥੋੜਾ ਜਿਹਾ ਬੈਲੈਂਸ ਪੈਦਾ ਕਰੋ ਆਪਣੇ ਨੈਰੇਟਿਵ 'ਚ। ਫੂਕ ਦਾ ਬਾਟਾ ਨਾ ਛਕਾਓ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖੋ ਪਰ ਰੀਅਲਿਸਟਿਕ ਰੱਖੋ। ਨਾਲ ਹੀ ਨਾਲ ਮੇਰੀ ਆਪਣੀ ਪੋਲੀਟੀਕਲ ਲੀਡਰਸ਼ਿਪ ਨੂੰ ਬੇਨਤੀ ਆ, ਦੇਸ਼ ਜਿਹੜੇ ਆ ਨਾ ਉਹ ਸਟੇਟਸਮੈਨ ਬਣਾਉਂਦੇ ਆ, ਕਲਟ ਦੇ ਲੀਡਰ ਨਹੀਂ ਬਣਾਉਂਦੇ। ਉਹ ਲੀਡਰਸ਼ਿਪ ਜਿਹਨੂੰ ਜਿਹਦੀ ਕਪੈਸਿਟੀ ਬਿਲਡਿੰਗ ਹੋਈ ਹੋਵੇ, ਜਿਹੜੀ ਸੜਕਾਂ ਤੇ ਵੀ ਨਜ਼ਰ ਆਵੇ ਪਰ ਜਿਹੜੀ ਟੇਬਲ ਤੇ ਬਹਿ ਕੇ ਵੀ ਆਪਣੀ ਗੱਲ ਕਰ ਸਕੇ, ਉਹ ਲੀਡਰਸ਼ਿਪ ਆ ਜਿਹੜੀ ਦੇਸ਼ ਬਣਾਉਂਦੀ ਆ। ਤੇ ਜਿਹੜੀ ਲੀਡਰਸ਼ਿਪ ਪੰਥ ਦੇ ਵਿੱਚ ਆ ਕੇ ਬਹਿਣ ਨੂੰ ਤਿਆਰ ਨਾ ਹੋਵੇ, ਪੰਥ ਦੇ ਸਵਾਲਾਂ ਦਾ ਜਵਾਬ ਦੇਣ ਨੂੰ ਤਿਆਰ ਨਾ ਹੋਵੇ, ਜਿਹੜੀ ਲੀਡਰਸ਼ਿਪ ਸਧਾਰਨ Sikh ਤੋਂ ਡਰਦੀ ਹੋਵੇ, ਉਹ ਲੀਡਰਸ਼ਿਪ ਪੰਥ ਦੀ ਲੀਡਰਸ਼ਿਪ ਨਹੀਂ ਹੋ ਸਕਦੀ, ਕਿਸੇ ਕਲਟ ਦੀ ਲੀਡਰਸ਼ਿਪ ਹੋ ਸਕਦੀ ਆ, ਕਿਸੇ ਕਰਾਊਡ ਦੀ ਲੀਡਰਸ਼ਿਪ ਹੋ ਸਕਦੀ ਆ, ਭੇਡਾਂ ਦੇ ਕਿਸੇ ਵਾੜੇ ਦੀ ਲੀਡਰਸ਼ਿਪ ਹੋ ਸਕਦੀ, ਕੌਮ ਦੀ ਰਹਿਨੁਮਾਈ ਨਹੀਂ ਕਰ ਸਕਦੀ। ਸੋ ਮੇਰੀ ਆਪ ਜੀ ਨੂੰ ਬੇਨਤੀ ਆ ਕਿ ਪੰਥ ਦੇ ਵਿੱਚ ਵਿਚਰੋ, ਪੰਥ ਦੇ ਵਿੱਚ ਬਹੋ। ਪੰਥ ਹੈ ਤੇ ਤੁਸੀਂ ਹੋ, ਜੇ ਪੰਥ ਨਹੀਂ, ਜੇ ਤੁਹਾਨੂੰ ਇਹਨਾਂ ਤੋਂ ਡਰ ਲੱਗਦਾ ਵਾ ਤੇ ਤੁਹਾਡੀ ਲੀਡਰੀ ਦੀ ਸਾਨੂੰ ਕੋਈ ਲੋੜ ਨਹੀਂ। ਫਿਰ ਆਪਾਂ ਜਿਹੜੇ ਬਾਹਰ ਬੈਠਾ ਡਾਇਸਪੋਰਾ ਵਾ, ਇੱਥੇ ਜਿਹੜੀ ਗੱਲ ਚੱਲਦੀ ਆ, ਮੈਂ ਲੀਡਰਾਂ ਨੂੰ ਫਿਰ ਆਪਣੇ ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਾਂ ਕਿ ਜਿਹੜੀ ਵੀ ਸਟੇਟਮੈਂਟ ਦਿਓ, ਜਿਹੜੀ ਵੀ ਗੱਲ ਕਰੋ, ਉਹ ਪਹਿਲਾਂ ਤੋਲੋ, ਉਹਦੇ ਇੰਪੈਕਟਸ ਦੇਖੋ ਵੀ ਉਹ ਕਿੱਥੇ ਕਿੱਥੇ ਕਿੱਦਾਂ ਪੈਣੇ, ਉਹਦੇ ਬਾਅਦ ਸਟੇਟਮੈਂਟਾਂ ਦਿਆ ਕਰੋ। ਤੁਸੀਂ ਬੈਠੇ ਹੋ ਆਜ਼ਾਦ ਦੇਸ਼ 'ਚ, ਇੱਥੇ ਆ ਫਰੀਡਮ ਆਫ ਸਪੀਚ, ਤੁਸੀਂ ਕੁੱਤਿਆ ਬਿੱਲਿਆ ਜੋ ਮਰਜ਼ੀ ਕਰੀ ਜਾਓ, ਜਿਹਨੂੰ ਜੋ ਮਰਜ਼ੀ ਆਖੀ ਜਾਓ। ਜਿਹੜਾ ਪਾਕ ਜਿਹੜਾ ਇਸ ਵੇਲੇ ਭਾਰਤ Sikh ਵਸਦਾ ਵਾ, ਉੱਥੇ ਦੇ ਨਕਸ਼ੇ 'ਚ ਕੈਦ ਆ, ਉਹਦੇ ਆਲੇ ਦੁਆਲੇ ਇੰਡੀਅਨ ਪੁਲਿਸ ਵੀ ਆ, ਉਹਦੇ ਆਲੇ ਦੁਆਲੇ ਹਿੰਦੂਤਵਾ ਵੀ ਆ, ਉਹਦੇ ਆਲੇ ਦੁਆਲੇ ਹੋਰ ਕਮਿਊਨਿਟੀਆਂ ਵੀ ਵਸਦੀਆਂ ਵਾ। ਅਸਾਂ ਦੂਸਰੀਆਂ ਕਮਿਊਨਿਟੀਆਂ ਨੂੰ ਆਪਣੇ ਨਾਲ ਜੋੜਨਾ Khalistan ਲਈ, ਲੋਕਾਂ ਨੂੰ ਵੱਖ ਨਹੀਂ ਕਰਨਾ। ਮਹਾਰਾਜਾ ਰਣਜੀਤ ਦੇ ਸਿੰਘ ਦੇ ਰਾਜ 'ਚ ਸਿਰਫ Punjab 'ਚ Sikh ਨਹੀਂ ਸੀ ਵਸਦੇ, ਉਹਦੇ ਵਿੱਚ ਮੁਸਲਮਾਨ ਵੀ ਸੀ, ਉਹਦੇ 'ਚ ਹਿੰਦੂ ਵੀ ਸੀ, ਉਹਦੇ 'ਚ ਦਲਿਤ ਵੀ ਸੀ। ਜੇ ਇਦਾਂ ਦਾ Khalistan ਲੈਣਾ ਨਾ ਜਿਹਦੇ 'ਚ ਕਿਸੇ ਹੋਰ ਦੀ ਕੋਈ ਥਾਂ ਨਹੀਂ, ਤੇ ਮੈਨੂੰ ਤਾਂ ਤੁਸੀਂ ਮਾਫ ਹੀ ਕਰੋ, ਮੈਂ ਤਾਂ ਫਿਰ ਇਦਾਂ ਦੇ Khalistan ਦਾ ਪ੍ਰਚਾਰ ਨਹੀਂ ਕਰ ਸਕਦਾ। ਸੋ ਜਦੋਂ ਵੀ ਆਪਾਂ ਕੋਈ ਸਟੇਟਮੈਂਟ ਦਈਏ ਤੇ ਬੜੀ ਰਿਸਪੌਂਸਿਬਲ ਸਟੇਟਮੈਂਟ ਦਈਏ ਔਰ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਦਈਏ ਔਰ ਸੋਚ ਕੇ ਦਈਏ ਕਿ Punjab ਦੇ ਤੇ ਹਿੰਦੁਸਤਾਨ ਦੇ ਸਿੱਖਾਂ ਤੇ ਉਹਦਾ ਕੀ ਅਸਰ ਪੈਣਾ।
ਅੱਜ ਆਪਾਂ ਸ਼ਹੀਦੀ ਦੀ ਗੱਲ ਕਰ ਰਹੇ ਹਾਂ, ਮੈਂ ਕਈ ਵਾਰੀ ਬਹੁਤ ਭਾਵੁਕ ਹੋ ਜਾਂਦਾ। ਸ਼ਹੀਦੀ ਬਹੁਤ ਉੱਚਾ ਰੁਤਬਾ ਵਾ। ਗੁਰੂ ਸਾਹਿਬ ਨੇ ਦਾ ਫਰਮਾਨ ਆ ਵੀ ਗੁਰਿਆਈ ਦੇ ਬਾਅਦ ਜੇ ਸਭ ਤੋਂ ਵੱਡਾ ਕੋਈ ਉੱਚਾ ਰੁਤਬਾ ਰੱਬ ਦੇ ਸਕਦਾ ਤਾਂ ਸ਼ਹੀਦੀ ਦਾ ਰੁਤਬਾ ਵਾ। ਆਪਾਂ ਇਸ ਸ਼ਹੀਦੀ ਦੇ ਰੁਤਬੇ ਨੂੰ ਐਵੇਂ ਨਾ ਵੰਡੀ ਜਾਈਏ ਸਰੋਪਿਆਂ ਦੀ ਤਰ੍ਹਾਂ। ਸ਼ਹੀਦ ਦੀ ਇੱਕ ਡੈਫੀਨੇਸ਼ਨ ਆ, ਸੋ ਜ਼ਰਾ ਧਿਆਨ ਨਾਲ ਲੋਕਾਂ ਦੇ ਨਾਂ ਨਾਲ ਸ਼ਹੀਦ ਲਾਇਆ ਕਰੋ। ਤੇ ਜਿਹੜੇ ਸ਼ਹੀਦ ਹੋਏ ਆ ਚੁਰਾਸੀ ਚ, ਸਾਡੇ ਕੌਮੀ ਸ਼ਹੀਦ ਆ, ਅੱਜ ਉਹਨਾਂ ਦੇ ਬਾਰੇ ਕਈ ਕਈ ਨਵੇਂ ਪ੍ਰਚਾਰ ਹੋ ਰਹੇ ਆ ਨੇੜੇ ਤੇੜਿਓਂ ਕਿ ਫਲਾਣਾ ਜਿਹੜਾ ਸੀਗਾ ਉਹ ਫਲਾਣੇ ਫਲਾਣੀ ਏਜੰਸੀ ਨਾਲ ਕੰਮ ਕਰਦਾ ਸੀਗਾ, ਉਹ ਸ਼ਾਇਦ ਜਿਹੜਾ ਵਾ ਮਖੌਟਾ ਸੀਗਾ। ਜਿਹੜੇ ਲੋਕ ਇਹ ਭੰਡੀ ਪ੍ਰਚਾਰ ਕਰ ਰਹੇ ਉਹਨਾਂ ਨੂੰ ਕਨਫਰੰਟ ਕਰਨਾ ਪੈਣਾ, ਕਿਉਂਕਿ ਹੁਣ ਇੰਡੀਆ ਨੇ ਤੁਹਾਡੀ ਵਿਚਾਰਧਾਰਾ ਤੇ ਹਮਲਾ ਕਰਨਾ। ਤੁਹਾਡੇ ਸ਼ਹੀਦਾਂ ਦੇ ਬਾਰੇ ਨਵੇਂ ਨੈਰੇਟਿਵ ਕਰਨੇ ਆ ਤਾਂ ਕਿ ਤੁਹਾਡੇ ਮਨ ਚੋਂ ਸ਼ਹੀਦਾਂ ਦਾ ਦਰਦ, ਸ਼ਹੀਦਾਂ ਦਾ ਪਿਆਰ ਮੁੱਕ ਜਾਏ। ਇਹ ਕੰਮ ਆਪਾਂ ਕਦੇ ਨਹੀਂ ਹੋਣ ਦੇਣਾ। ਸੋ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜ਼ਮਾਨਾ ਵਾ। ਭਾਈ ਨਿੱਜਰ ਦੀ ਸ਼ਹੀਦੀ, ਭਾਈ ਖੰਡੇ ਹੋਰਾਂ ਦੀ ਸ਼ਹੀਦੀ, ਭਾਈ ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹੀਦੀ ਦੇ ਬਾਅਦ ਦੁਨੀਆ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਬਹੁਤ ਉੱਭਰ ਕੇ ਸਾਹਮਣੇ ਆਈ ਹੈ। ਦੁਨੀਆ ਇਸ ਵੇਲੇ ਸਿੱਖਾਂ ਦੇ ਨਾਲ ਖੜੀ ਆ, ਪਰ ਆਪਾਂ ਨੂੰ ਇਹ ਫੋਲੋ ਅਪ ਕਰਨਾ ਪੈਣਾ, ਸਾਨੂੰ ਵੱਧ ਤੋਂ ਵੱਧ ਲੌਬਿੰਗ ਕਰਨੀ ਪੈਣੀ ਆਪਣੇ ਕਾਂਗਰਸ ਦੇ ਗਲਿਆਰਿਆਂ 'ਚ, ਕੈਨੇਡਾ ਦੀ ਪਾਰਲੀਮੈਂਟ 'ਚ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ। ਮੈਨੂੰ ਆਸਟ੍ਰੇਲੀਆ ਜਾਣ ਦਾ ਵੀ ਮੌਕਾ ਮਿਲਿਆ ਪਿਛਲੇ ਸਮੇਂ 'ਚ, ਉੱਥੇ ਵੀ ਅਸੀਂ ਜਿਹੜੀ ਆਸਟ੍ਰੇਲੀਅਨ ਸੰਗਤ ਹੈ ਉਹਦੇ ਨਾਲ ਰਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਲੈਜਿਸਲੇਸ਼ਨ ਹੋਵੇ। ਇੱਥੇ ਅਮਰੀਕਨ Sikh ਕਾਕਸ ਤੇ ਇਹਦੇ ਸਾਰੇ ਕਾਂਗਰਸਮੈਨ ਇਸ ਯਤਨ 'ਚ ਲੱਗੇ ਆ। ਕੈਲੀਫੋਰਨੀਆ ਦੀ ਅਸੈਂਬਲੀ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮਤਾ ਆ ਰਿਹਾ। ਸੋ ਆਪਣੀ ਜਿਹੜੀ ਲੀਡਰਸ਼ਿਪ ਆ ਉਹ ਇਹ ਨਾ ਕਵੇ ਜਾ ਕੇ ਕਿ ਮੇਰੀ ਜਾਨ ਨੂੰ ਬਹੁਤਾ ਖਤਰਾ ਤੇ ਮੇਰੀ ਜਾਨ ਨੂੰ ਬਹੁਤਾ ਖਤਰਾ। ਮੈਂ ਅੱਜ ਤੱਕ ਨਹੀਂ ਕਿਹਾ ਮੇਰੀ ਜਾਨ ਨੂੰ ਖਤਰਾ, ਮੇਰੀ ਨੂੰ ਤਾਂ ਬਹੁਤ ਪੁਰਾਣਾ ਖਤਰਾ ਵਾ। ਮੈਨੂੰ ਇੱਕ ਸੁਰਿੰਦਰ ਸਿੰਘ ਮੇਰੇ ਨਾਲ ਆ ਰਹੇ ਸੀ ਤੇ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਬੰਦਾ ਜਿਸ ਵੇਲੇ ਜਨਮ ਲੈਂਦਾ ਤੇ ਖਤਰਾ ਉਸ ਵੇਲੇ ਹੀ ਸ਼ੁਰੂ ਹੋ ਜਾਂਦਾ। ਬੰਦਾ ਹਜੇ ਦੁਨੀਆ 'ਚ ਨਹੀਂ ਆਉਂਦਾ ਤੇ ਖਤਰੇ ਉਹਦੇ ਨਾਲ ਹੀ ਆਉਂਦੇ ਆ। ਉਹ ਭਾਈ ਜੇ ਐਡਾ ਖਤਰਾ ਤੇ ਘਰ ਬਹੋ, ਤੁਹਾਨੂੰ ਪੰਥ ਨੇ ਕਿਹਾ ਤੇ ਨਹੀਂ ਕਿ ਆ ਕੇ ਤੁਸੀਂ ਪੰਥ ਦੀ ਗੱਲ ਕਰੋ। ਗੁਰੂ ਸਾਹਿਬ ਜੇ ਸੋਚ ਲੈਂਦੇ ਵੀ ਮੈਂ ਬਾਦਸ਼ਾਹ ਦੇ ਨਾਲ ਮੱਥਾ ਲਾਈ ਬੈਠਾ ਵਾਂ, ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲੇ ਸੋਚ ਲੈਂਦੇ ਮੇਰੇ ਆਲੇ ਦੁਆਲੇ ਟੈਂਕਾਂ ਤੋਪਾਂ ਤੋਪ ਆ ਗਏ ਆ, ਮੇਰੀ ਜਾਨ ਨੂੰ ਖਤਰਾ ਵਾ, ਤੇ ਅੱਜ ਪੰਥ ਕਿੱਥੇ ਖਲੋਤਾ ਹੁੰਦਾ। Sikh ਕਦੇ ਵੀ ਭਾੜੇ ਦੇ ਟੱਟੂ ਨਹੀਂ ਰਹੇ। ਅੱਜ ਆਪਾਂ ਕਹਿੰਦੇ ਆ ਫਲਾਣਾ ਕੰਮ ਕਰਦੇ ਤੁਹਾਨੂੰ ਇਹ ਇਨਾਮ ਦਿਆਂਗੇ। Sikh ਲਈ ਇਨਾਮ ਹੈ ਤੇ ਗੁਰੂ ਸਾਹਿਬ ਦੀ ਸ਼ਹੀਦੀ ਇਨਾਮ ਹੈ। Sikh ਕਦੇ ਪੈਸਿਆਂ ਵਾਸਤੇ ਨਹੀਂ ਲੜਿਆ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਇਕਤਦਾਰ ਚੀਮਾ ਨੇ ਕੰਨ ਖੋਲ੍ਹ ਦਿੱਤੇ ਨੇ ਉਹਨਾਂ ਲੋਕਾਂ ਦੇ ਜਿਹੜੇ ਕਹਿੰਦੇ ਸੀ ਕਿ Khalistan ਨਹੀਂ ਬਣ ਸਕਦਾ, Khalistan ਨਹੀਂ ਬਣਨ ਦਿਆਂਗੇ। ਨਰਿੰਦਰ ਮੋਦੀ ਕਿਸੇ ਭੁੱਲ 'ਚ ਨਾ ਰਵੇ, ਕਿਉਂਕਿ ਇਹ Sikh ਕੌਮ ਉਹ ਹੈ ਜਿਹਨੇ ਨਾਦਰ ਸ਼ਾਹ ਦਾ ਰਸਤਾ ਰੋਕਿਆ। ਇਹ Sikh ਕੌਮ ਉਹ ਹੈ ਜਿਹਨੇ ਅਫਗਾਨੀਆਂ ਤੇ ਹਮਲੇ ਕੀਤੇ। ਇਹ Sikh ਕੌਮ ਉਹ ਹੈ ਜਿਹਨੇ ਮੁਗਲਾਂ ਦਾ ਮੁਕਾਬਲਾ ਕੀਤਾ ਤੇ ਇਸ Punjab ਦੀ ਧਰਤੀ ਤੇ ਚਾਲੀ ਸਾਲ ਰਾਜ ਕੀਤਾ।
ਤੇ ਜੇ ਗੋਰੇ ਇਸ ਸਰਜ਼ਮੀਨ ਤੋਂ ਭੱਜੇ, ਹਿੰਦੁਸਤਾਨ ਤੋਂ ਭੱਜੇ, ਤੇ ਸਿੱਖਾਂ ਦੀ ਵਜ੍ਹਾ ਤੋਂ, ਕਿਉਂਕਿ Sikh ਹਮੇਸ਼ਾ ਇਹਨਾਂ ਗੋਰਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਰਹੇ, ਇਹਨਾਂ ਗੋਰਿਆਂ ਦਾ ਮੁਕਾਬਲਾ ਕਰਦੇ ਰਹੇ। ਤੇ ਜੇ ਤੁਸੀਂ ਸਮਝਦੇ ਹੋ ਕਿ ਮਹਾਤਮਾ ਗਾਂਧੀ ਤੇ ਕਾਇਦੇ ਆਜ਼ਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਇਸ ਮੁਲਕ ਨੂੰ ਬਚਾਉਣ ਲਈ, ਆਜ਼ਾਦੀ ਲਈ, ਤੇ ਕੋਈ ਮਿਹਨਤ ਨਹੀਂ ਕੀਤੀ। ਗੋਰੇ ਵੈਸੇ ਹੀ ਹਿੰਦੁਸਤਾਨ ਨੂੰ ਛੱਡ ਕੇ ਭੱਜ ਰਹੇ ਸਨ, ਇਹ ਸਭ ਨੂੰ ਨਜ਼ਰ ਆ ਰਿਹਾ ਸੀ। ਸਿੱਖਾਂ ਨੇ ਜ਼ੋਰ ਲਾਇਆ ਗੋਰਿਆਂ ਨੂੰ ਭਜਾਉਣ ਲਈ, ਨਾ ਕਿ ਮੁਲਕ ਬਣਾਉਣ ਲਈ। ਮਹਾਤਮਾ ਗਾਂਧੀ ਤੇ ਕਾਇਦੇ ਆਜ਼ਮ ਨੇ ਆਪੋ ਆਪਣੇ ਮੁਲਕ ਬਣਾਉਣ ਦੀ ਗੱਲ ਕਰ ਲਈ, ਲੇਕਿਨ ਸਿੱਖਾਂ ਦਾ ਰਾਜ ਕਿੱਥੇ ਗਿਆ? ਸਿੱਖਾਂ ਦੀ ਹਕੂਮਤ ਕਿੱਥੇ ਗਈ? ਸਿੱਖਾਂ ਨੂੰ ਇੱਕ ਦਫਾ ਫੇਰ ਰਾਜ ਮਿਲਣ ਵਾਲਾ ਹੈ, ਸਿੱਖਾਂ ਨੂੰ ਇੱਕ ਦਫਾ ਫੇਰ ਹਕੂਮਤ ਮਿਲਣ ਵਾਲੀ ਏ। Sikh ਉਹ ਕੌਮ ਏ ਜਿਹਨੇ ਮੁਗਲਾਂ ਦਾ ਮੁਕਾਬਲਾ ਕੀਤਾ, Sikh ਉਹ ਕੌਮ ਏ ਜਿਹਨੇ ਪਠਾਣਾਂ ਦਾ ਮੁਕਾਬਲਾ ਕੀਤਾ, Sikh ਉਹ ਕੌਮ ਏ ਜਿਹਨੇ ਨਾਦਰ ਸ਼ਾਹ ਦਾ ਮੁਕਾਬਲਾ ਕੀਤਾ, ਇਸ ਧਰਤੀ ਦੇ ਉੱਤੇ ਆਪਣਾ ਕਾਨੂੰਨ ਨਾਫਜ਼ ਕੀਤਾ, ਇਸ ਧਰਤੀ ਦੇ ਉੱਤੇ ਆਪਣੀ ਹਕੂਮਤ ਨਾਫਜ਼ ਕੀਤੀ। ਨਰਿੰਦਰ ਮੋਦੀ ਸਭ ਜਾਣਦਾ ਹੈ ਕਿ Sikh ਕੌਮ ਅਗਰ ਆਪਣਾ ਹੱਕ ਲੈਣ ਲਈ ਅੱਗੇ ਵਧੀ ਤੇ ਨਰਿੰਦਰ ਮੋਦੀ ਕਦੀ ਵੀ ਇਹਨਾਂ ਨੂੰ ਰੋਕ ਨਹੀਂ ਸਕੇਗਾ। ਤੇ ਬਹੁਤ ਜਲਦ ਇਹ ਰਾਜ ਤੁਹਾਨੂੰ ਨਜ਼ਰ ਆਏਗਾ, Khalistan ਤੁਹਾਨੂੰ ਬਣਦਾ ਹੋਇਆ ਨਜ਼ਰ ਆਏਗਾ। ਇਹ ਇਕਤਦਾਰ ਚੀਮਾ ਕਹਿ ਰਿਹਾ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ Sikh ਕੌਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।